ਭਗਵੰਤ ਮਾਨ ਜੀ ਕਹਿੰਦੇ ਮੈਂ 24 ਘੰਟਿਆਂ ਦੇ ਵਿੱਚ ਕਹਿੰਦੇ ਮੈਂ ਐਂ ਕਰ ਦੂੰ, ਸਜ਼ਾ ਦੇ ਦੂੰ, ਐਂ ਕਿਵੇਂ ਕਰ ਸਕਦੇ ਪੁਲਿਸ ਵਾਲੇ? ਕਰਨਲ ਬਾਠ ਦੇ ਜਿਹੜੇ ਵਾਈਫ ਹੈ ਬੜੇ ਖੁਸ਼ ਵੀ ਇਹ ਤਾਂ ਬੜਾ ਚੰਗਾ ਮੁੱਖ ਮੰਤਰੀ ਹੈ। ਪਰ ਉਹੀ ਗੱਲ ਨਿਕਲੀ, ਉਸ ਤੋਂ ਬਾਅਦ ਨਾ ਭਗਵੰਤ ਮਾਨ ਨੇ ਕਦੇ ਪੁੱਛਿਆ, ਨਾ ਇਹਨਾਂ ਦੀ ਸਰਕਾਰ ਨੇ ਕਦੇ ਪੁੱਛਿਆ, ਨਾ ਪੁਲਿਸ ਨੇ ਕੋਈ ਐਕਸ਼ਨ ਲਿਆ। ਹੁਣ ਸਾਨੂੰ ਤੇ ਪਤਾ ਹੈ, ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ, ਮੈਂ ਕਿਹਾ ਮੈਡਮ ਇਹ ਇੰਨੇ ਸੋਹਲੇ ਗਾਣ ਵਾਲੀ ਕੋਈ ਗੱਲ ਨਹੀਂ, ਇਹ ਬੰਦਾ ਸਟੇਜੀ ਕਲਾਕਾਰ ਹੈਗਾ, ਇਹਦੀ ਸੱਚ ਮੰਨਣ ਵਾਲੀ ਗੱਲ ਨਹੀਂ ਹੈਗੀ, ਇਹ ਸਾਹਮਣੇ ਬੰਦੇ ਨੂੰ ਖੁਸ਼ ਕਰਕੇ ਤੋਰਦਾ ਹੈਗਾ। ਬੋਲਾਂ ਇਕੱਲੇ ਬੋਲਾਂ 'ਚ, ਕਹਿਣੀ ਤੇ ਕਰਨੀ 'ਚ ਤਾਂ ਬੜਾ ਫਰਕ ਹੈਗਾ। ਇੱਕ ਸਰਵਿੰਗ ਕਰਨਲ ਮਾਰ ਕੇ ਸਿੱਟ ਦੇਣਾ ਸੀਗਾ ਤੇ ਉਹਦਾ ਮੁੰਡਾ ਮਾਰ ਕੇ ਸਿੱਟ ਦੇਣਾ ਸੀ, ਉਹਦੀ ਵੀਡੀਓ ਆ ਗਈ, ਉੱਥੋਂ ਦੇ ਲੋਕਾਂ ਦੇ ਬਿਆਨ ਆ ਗਏ ਜਿਹੜੇ ਉੱਥੇ ਹੈਗੇ। ਉਸ ਤੋਂ ਬਾਅਦ ਉਹ ਆਪ ਮੰਨ ਗਏ ਜਿਹੜੀ ਵੀਡੀਓ ਕਾਲ ਤੇ ਕਿ ਅਸੀਂ ਕੀਤੀ ਹੈ, ਸਾਡੇ ਤੋਂ ਗਲਤੀ ਹੋ ਗਈ, ਅਸੀਂ ਕੁੱਟਮਾਰ ਕੀਤੀ ਹੈ। ਜੇ ਭਗਵੰਤ ਮਾਨ ਜੀ ਚਾਹੁੰਦੇ ਤਾਂ ਕਾਰਵਾਈ ਕਿਉਂ ਨਹੀਂ ਹੋ ਸਕਦੀ ਸੀ? ਜੇ ਕੋਈ ਮੰਤਰੀ ਚਾਹੁੰਦੇ ਤਾਂ ਕਾਰਵਾਈ ਕਿਉਂ ਨਹੀਂ ਹੋ ਸਕਦੀ ਸੀ? ਪਰ ਗੱਲ ਉਹੀ ਹੈ, ਸਰਕਾਰਾਂ ਦੀ ਗਲਤੀ ਹੈ, ਸਰਕਾਰਾਂ ਨੇ ਇਹਨਾਂ ਤੋਂ ਪੁੱਠੇ ਕੰਮ ਕਰਾਉਣੇ ਆ ਨਾ, ਸਰਕਾਰਾਂ ਨੇ ਇਹਨਾਂ ਤੋਂ ਐਨਕਾਊਂਟਰ ਕਰਾਉਣੇ ਨੇ ਕਹਿ ਕਹਿ ਕੇ। ਤੇ ਸਰਕਾਰ ਫਿਰ ਉਹੀ ਗੱਲ ਹੈ, ਸਰਕਾਰ ਜਦੋਂ ਇਹੋ ਜਿਹੇ ਪੁੱਠੇ ਕੰਮ ਕਰਾਉਂਦੀ ਹੈ ਤੇ ਫਿਰ ਸਰਕਾਰ ਵੀ ਇਹੋ ਜਿਹੇ ਪੁੱਠੇ ਕੰਮਾਂ 'ਚ ਬਚਾਉਂਦੀ ਹੈ।
ਲੱਗਦਾ ਕਿ ਗਾਜ ਕਿਤੇ ਨਾ ਕਿਤੇ ਐਸਐਸਪੀ ਨਾਨਕ ਸਿੰਘ ਹੋਰਾਂ ਦੇ ਉੱਪਰ ਵੀ ਹੁਣ ਡਿੱਗ ਸਕਦੀ ਹੈ।
ਤੁਸੀਂ ਦੇਖੋ ਕਿ FIR supreme court ਨੇ ਕੀ ਕਿਹਾ, ਹਾਈ ਕੋਰਟ ਨੇ ਕੀ ਕਿਹਾ ਕਿ ਜੇ ਕੋਈ ਬੰਦੇ ਦੀ ਗਲਤੀ ਹੈਗੀ ਹੈ ਉਹ ਤੁਸੀਂ ਬਾਅਦ 'ਚ ਜਾਂਚ ਕਰਨੀ ਹੈ, ਪਹਿਲਾਂ ਤੁਸੀਂ FIR ਕਰਨੀ ਹੈ। ਉਹਨਾਂ ਨੇ ਕਿਹਾ ਵੀ ਜਾਂਚ ਕਰਕੇ FIR ਨਹੀਂ ਕਰਨੀ। ਸਾਡੇ ਹਾਈ ਕੋਰਟ ਨੇ ਵੀ ਕਿਹਾ, ਚੰਡੀਗੜ੍ਹ ਹਾਈ ਕੋਰਟ ਨੇ, ਜਾਂਚ ਕਰਕੇ FIR ਨਹੀਂ ਕਰਨੀ। FIR ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਦਰਖਾਸਤ ਦਰਖੂਸਤ ਦਾ ਕੋਈ ਮਤਲਬ ਨਹੀਂ, ਉਹ ਐਪਲੀਕੇਸ਼ਨ ਲੈ ਕੇ ਉਹਨਾਂ ਨੂੰ FIR ਲਿਖੋ, ਉਸ ਤੋਂ ਬਾਅਦ ਜਾਂਚ ਕਰੋ। ਸਰਕਾਰ ਨੇ ਸਾਫ਼ ਬਚਾਇਆ ਹੈਗਾ। ਤੁਸੀਂ ਦੇਖੋ ਵੀ ਸ਼ੁਰੂ ਤੋਂ ਲੈ ਕੇ FIR ਨਹੀਂ ਦਰਜ ਹੋਈ, ਫਿਰ ਉਸ ਤੋਂ ਬਾਅਦ ਫੜੇ ਨਹੀਂ ਗਏ। ਹੁਣ ਦੇਖ ਲਓ 120 ਦਿਨ ਹੋ ਗਏ, ਮਾੜਾ ਬੰਦਾ ਕੋਈ FIR 2 ਘੰਟੇ ਬਾਅਦ ਗ੍ਰਿਫਤਾਰ ਕਰਕੇ ਲੈ ਜਾਂਦੀ। 120 ਦਿਨਾਂ ਦੇ ਵਿੱਚ ਨਾ ਗ੍ਰਿਫਤਾਰੀ ਹੋਈ, ਨਾ ਕੋਈ ਪੁੱਛਗਿੱਛ ਹੋਈ, ਨਾ ਕੋਈ ਪੰਜਾਬ ਪੁਲਿਸ ਨੇ ਪੁੱਛਗਿੱਛ ਕੀਤੀ ਹੈ, ਨਾ ਚੰਡੀਗੜ੍ਹ ਪੁਲਿਸ ਨੇ ਪੁੱਛਗਿੱਛ ਕੀਤੀ ਹੈ। ਔਰ ਲੋਕ ਕਹਿੰਦੇ ਹੈਗੇ ਕਿ ਉੱਥੇ ਹੀ ਪੁਲਿਸ ਕੁਆਟਰਾਂ ਦੇ ਵਿੱਚ ਫਿਰਦੇ ਹੁੰਦੇ ਨੇ, ਪੁਲਿਸ ਲਾਈਨ ਦੇ ਵਿੱਚ ਫਿਰਦੇ ਹੁੰਦੇ ਨੇ, ਪਾਰਟੀਆਂ ਕਰਦੇ ਫਿਰਦੇ ਆ ਚੰਡੀਗੜ੍ਹ ਪਟਿਆਲੇ, ਉੱਥੇ ਹੀ ਫਿਰਦੇ ਆ, ਪਰ ਕੋਈ ਫੜ ਨਹੀਂ ਰਿਹਾ।
ਲੱਗਦਾ ਕਿ ਪੰਜਾਬ ਦਾ 4500 ਪਿੰਡ ਜਿਹੜਾ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕਹਿੰਦੇ ਨੇ ਕਿ ਨਸ਼ਾ ਮੁਕਤ ਹੋ ਗਿਆ, ਅਸਲ ਦੇ ਵਿੱਚ ਗਰਾਊਂਡ ਤੇ ਨਸ਼ਾ ਮੁਕਤ ਹੋਇਆ?
ਜਿਹੜੇ ਸੋਂਦ ਸਾਹਿਬ ਨੇਗੇ ਉਹ 4500 ਕਹਿੰਦੇ ਆ, ਮੈਂ ਕਹਿੰਦਾ 45 ਛੱਡੋ, 10 ਪਿੰਡ ਤੁਸੀਂ ਇਹੋ ਜਿਹੇ ਦੱਸੋ ਵੀ ਜਿਹਦੇ 'ਚ ਨਸ਼ਾ ਮੁਕਤ ਹੋ ਗਏ। ਹੁਣ ਬੋਰਡ ਤਾਂ ਮੈਂ ਲਾ ਦੇਣਾ ਸਾਰਿਆਂ ਤੇ। ਸਰਕਾਰ ਨੇ ਹੁਣ ਕਿੰਨੀ ਵਾਰੀ ਬੋਰਡ ਲਾਤਾ ਯੁੱਧ ਨਸ਼ਿਆਂ ਵਿਰੁੱਧ ਦੇ, 10-10 20-20 ਕਰੋੜ ਦੇ, 20-20 ਕਰੋੜ ਦੇ, ਪਿਛਲੀ ਵਾਰ 20 ਕਰੋੜ ਦੀਆਂ ਫਲੈਕਸਾਂ ਲਵਾਈਆਂ, ਉਸ ਤੋਂ ਬਾਅਦ ਦੁਬਾਰਾ ਟੀ-ਸ਼ਰਟਾਂ ਵੰਡੀਆਂ, ਉਸ ਤੋਂ ਬਾਅਦ ਫਲੈਕਸਾਂ ਲਵਾਈਆਂ, ਉਹਦੇ 'ਚ ਘਪਲਾ ਦੋ ਦੋ ਵਾਰ ਯੂਜ਼ ਕੀਤੀਆਂ। ਬੋਰਡ ਦਾ ਕੀ ਹੈ, ਬੋਰਡ ਤਾਂ ਕੋਈ ਲਵਾ ਦੇ।
ਕਰਨਲ ਬਾਠ ਦੇ ਮਸਲੇ ਦੇ ਵਿੱਚ ਜਾਂਚ ਹੁਣ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਾਂਚ ਜਿਹੜੀ ਆ ਉਹ ਸੀਬੀਆਈ ਨੂੰ ਸੌਂਪ ਦਿੱਤੀ ਗਈ ਆ, ਭਾਵ ਇਸ ਮਸਲੇ ਦੀ ਜਾਂਚ ਹੁਣ ਸੀਬੀਆਈ ਕਰੇਗੀ। ਇਸ ਦੇ ਉੱਪਰ ਗੱਲਬਾਤ ਕਰਦੇ ਹਾਂ, ਕਰਨਲ ਬਾਠ ਦੇ ਪਰਿਵਾਰ ਨੇ ਜਿਹੜਾ ਹੈਗਾ ਆ ਉਹ ਅੱਜ ਸਹਿਮਤੀ ਜਤਾਈ ਆ ਕਿ ਅੱਜ ਸਾਨੂੰ ਕਿਤੇ ਨਾ ਕਿਤੇ ਅਸੀਂ ਇਨਸਾਫ ਮਿਲਦਾ ਦਿਖਾਈ ਦਿੱਤਾ ਆ, ਕਿਉਂਕਿ ਇਸ ਤੋਂ ਪਹਿਲਾਂ ਜੈਸੀ ਜਾਂਚ ਕਰਨੀ ਚਾਹੀਦੀ ਸੀ ਵੈਸੀ ਜਾਂਚ ਪੰਜਾਬ ਪੁਲਿਸ ਦੇ ਵੱਲੋਂ, ਚੰਡੀਗੜ੍ਹ ਪੁਲਿਸ ਦੇ ਵੱਲੋਂ ਵੈਸੀ ਜਾਂਚ ਜਿਹੜੀ ਆ ਉਹ ਨਹੀਂ ਕੀਤੀ ਗਈ। ਇਸ ਦੇ ਬਾਬਤ ਗੱਲਬਾਤ ਕਰਾਂਗੇ, ਆਰਟੀਆਈ ਐਕਟਿਵਿਸਟ Manik Goyal ਮੇਰੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲਬਾਤ ਵਧਾਂਗੇ। ਮਾਨਿਕ, ਸਵਾਗਤ rmb television ਤੇ।
Thank you ਜੀ, thank you.
ਮਾਨਯੋਗ ਹਾਈ ਕੋਰਟ ਦੇ ਵੱਲੋਂ ਜੋ ਅੱਜ ਜਾਂਚ ਦੇ ਹੁਕਮ ਆਏ ਨੇ ਕਿ ਸੀਬੀਆਈ ਨੂੰ ਜਾਂਚ ਜਿਹੜੀ ਸੌਂਪੀ ਗਈ ਹੈ, ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ ਇਸ?
ਨਹੀਂ ਦੇਖੋ, ਵਧੀਆ ਗੱਲ ਹੈਗੀ। ਦੇਖੋ, ਜਦੋਂ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ, ਤੁਹਾਨੂੰ ਕੋਈ, ਤੁਸੀਂ ਮੁੱਖ ਮੰਤਰੀ ਕੋਲੇ ਜਾ ਆਏ, ਤੁਹਾਨੂੰ ਕੋਈ ਜਿਹੜੀ ਲੋਕਲ ਤੁਹਾਡੀ ਸਟੇਟ ਪੁਲਿਸ ਹੈ, ਤੁਹਾਡੀ ਡਿਸਟ੍ਰਿਕਟ ਪੁਲਿਸ ਹੈ, ਉਹ ਕੋਈ ਇਨਸਾਫ ਨਹੀਂ ਦੇ ਰਹੀ। ਉਸ ਤੋਂ ਬਾਅਦ ਤੁਸੀਂ ਚੰਡੀਗੜ੍ਹ ਪੁਲਿਸ ਨੂੰ ਦੇ ਕੇ ਦੇਖ ਲਿਆ ਮੈਟਰ, ਉਹ ਵੀ ਧੱਕਾ ਕਰੀ ਜਾਂਦਾ। ਸਭ ਨੂੰ ਪਤਾ ਕਿ ਅਫਸਰ ਜਿਹੜੇ ਹੈਗੇ ਆਪਸ 'ਚ ਰਲੇ ਮਿਲੇ ਹੁੰਦੇ ਆ, ਫੋਨਾਂ 'ਤੇ ਪਾਰਸ਼ੈਲਿਟੀ ਕਰਦੇ ਆ, ਉਹ ਤਾਂ ਵੱਡੀਆਂ ਵੱਡੀਆਂ ਗੱਲਾਂ 'ਤੇ ਕਰ ਦਿੰਦੇ, ਤੇ ਇੱਕ ਕੇਸ ਹੀ ਹੈ, ਇਨਵੈਸਟੀਗੇਸ਼ਨ ਹੀ ਹੈਗੀ। ਤੇ ਫਿਰ ਠੀਕ ਹੈ, ਪਰਿਵਾਰ ਜਿਹੜਾ, ਪਰਿਵਾਰ ਦੀ ਸਭ ਤੋਂ ਪਹਿਲਾਂ ਮੰਗ ਸੀਗੀ ਕਿ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ, ਤੇ ਪਰਿਵਾਰ ਨੂੰ ਸੀਬੀਆਈ 'ਤੇ ਯਕੀਨ ਹੈ ਔਰ ਲੋਕਾਂ ਨੂੰ ਵੀ ਹੈਗਾ, ਕਿਉਂਕਿ ਐਕਸਟਰਨਲ ਏਜੰਸੀ ਹੈ ਇੱਕ। ਔਰ ਦੇਖੋ ਹੁਣ ਡਿਟੇਲਡ ਆਰਡਰ ਆਉਂਦਾ ਹੈਗਾ, ਉਹਦੇ 'ਚ ਕਿੰਨੇ ਟਾਈਮ ਦੇ ਵਿੱਚ ਕੋਰਟ ਕਹਿੰਦੀ ਹੈ ਕਿ ਕਿੰਨੇ ਟਾਈਮ ਦੇ ਵਿੱਚ ਕਰੋ, ਪਰ ਇੱਕ ਪੱਕਾ ਹੋ ਗਿਆ ਕਿ ਜੱਜ ਸਾਹਿਬ ਨੇ ਬੜੇ ਅੱਕ ਕੇ ਗੁੱਸੇ ਦੇ ਵਿੱਚ ਕਿਹਾ ਕਿ ਤੁਸੀਂ ਇਸ ਲਾਇਕ ਨਹੀਂ ਹੈਗੇ ਇਨਵੈਸਟੀਗੇਸ਼ਨ ਕਰਨ ਦੇ, ਕਿ ਸੀਬੀਆਈ ਕੋਲ ਜਾਊਗੀ ਹੁਣ।
ਪਰ ਵੱਡੀ ਗੱਲ ਇਹ ਹੈ ਕਿ ਉਸ ਇੰਸੀਡੈਂਟ ਨੂੰ ਤਕਰੀਬਨ 4 ਮਹੀਨੇ 120 ਦਿਨ ਦੇ ਤਕਰੀਬਨ ਹੋ ਚੁੱਕੇ ਨੇ। ਮਤਲਬ 120 ਦਿਨਾਂ ਦੇ ਵਿੱਚ ਉਹ ਪਰਿਵਾਰ ਜਿਹੜਾ ਵੈਲ ਨੋਨ ਆ, ਉਹਨੂੰ ਵੀ ਜੇਕਰ ਇਨਸਾਫ ਨਹੀਂ ਮਿਲਦਾ, ਜੋ ਇੰਨੀ ਭੱਜ ਦੌੜ ਕਰਦਾ, ਪੋਲੀਟੀਕਲ ਜਿਹੜਾ ਹੱਥ ਚੰਗਾ ਆ, ਜੇਕਰ ਉਹਨੂੰ ਵੀ ਇਨਸਾਫ ਨਹੀਂ ਮਿਲਦਾ ਤਾਂ ਫਿਰ ਆਮ ਲੋਕਾਂ ਨੂੰ ਨਾਲ ਕੀ ਹੁੰਦਾ? ਕਿਉਂਕਿ 120 ਦਿਨ ਹੋ ਗਏ, ਉਹ ਪਰਿਵਾਰ ਨੇ ਮਤਲਬ ਧਰਨੇ ਪ੍ਰਦਰਸ਼ਨ ਵੀ ਕੀਤੇ, ਆਵਾਜ਼ ਵੀ, ਗੁਹਾਰ ਵੀ ਹਰ ਇੱਕ ਤੱਕ ਲਾਈ, ਭਗਵੰਤ ਸਿੰਘ ਮਾਨ ਹੋਰਾਂ ਤੱਕ ਜਿਹੜੀਆਂ ਮੀਟਿੰਗਾਂ ਉਹਨਾਂ ਦੀਆਂ ਹੋਈਆਂ, ਪਰ ਉਸ ਤੋਂ ਬਾਅਦ ਵੀ ਇਨਸਾਫ ਨਹੀਂ ਮਿਲਿਆ ਕਿ ਜੋ ਉਹਨਾਂ ਦੀ ਮੰਗ ਸੀ ਕਿ ਸੀਬੀਆਈ ਨੂੰ ਜਾਂਚ ਦਿੱਤੀ ਜਾਵੇ, ਮਾਨਯੋਗ ਹਾਈ ਕੋਰਟ ਦੇ ਵੱਲੋਂ ਸੀਬੀਆਈ ਨੂੰ ਜਾਂਚ ਸੌਂਪੀ ਗਈ ਹੈ।
ਤੁਸੀਂ ਇਹ ਦੇਖੋ ਵੀ ਇੱਕ ਇਨਫਲੂਐਂਸ਼ੀਅਲ ਪਰਿਵਾਰ ਹੈ, ਕਰਨਲ ਸਿਟਿੰਗ ਜਿਹੜਾ ਹੈਗਾ ਔਰ ਚੰਗੀ ਫੈਮਿਲੀ ਹੈ,
ਬਿਲਕੁਲ,
ਸਾਰੀ ਪਿੱਛੇ ਆਰਮੀ ਹੈ, ਇਹੋ ਜਿਹੇ ਪਰਿਵਾਰ ਦੀ ਜਿਹੜੀ FIR ਤੱਕ ਦਰਜ ਨਹੀਂ ਕੀਤੀ ਗਈ, ਉਹਨਾਂ ਨੂੰ ਫਸਾਉਣ ਲਈ ਢਾਬੇ ਵਾਲੇ ਦੇ ਬਿਆਨ ਲੈ ਕੇ ਉਲਟੀ FIR ਕਰ ਦਿੱਤੀ ਗਈ ਕਿਉਂਕਿ ਇਹ ਤਾਂ ਕਰਨਲ ਹੋਤੇ ਉਹਦੇ ਮੁੰਡੇ ਨੇ ਕੁੱਟਿਆ।
ਹੂੰ ਹੂੰ ਹੂੰ
ਆਪ ਜਾ ਕੇ ਝੂਠੀਆਂ MLRਾਂ ਕਟਾਈਆਂ ਪੁਲਿਸ ਵਾਲਿਆਂ ਨੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚੋਂ ਕਿ ਸਾਨੂੰ ਕੁੱਟਿਆ ਹੈਗਾ।
ਹੂੰ ਹੂੰ
ਜਦੋਂ ਇੱਕ ਇਹੋ ਜਿਹੇ ਪਰਿਵਾਰ ਦੇ ਨਾਲ ਇਹ ਹੋ ਰਿਹਾ, ਤੇ ਮੈਂ ਤੇ ਸਿਰਫ ਮੇਰੇ ਮਨ ਦੇ ਵਿੱਚ ਤਾਂ ਸਾਡੇ ਦੇਸ਼ ਦੇ ਵਿੱਚ ਰਹਿ ਰਹੇ ਉਹ ਗਰੀਬੀ ਰੇਖਾ ਤੋਂ ਹੇਠਲੇ ਲੋਕ ਆਉਂਦੇ ਆ, ਜਿਨ੍ਹਾਂ ਦੀ ਕੋਈ ਪਹੁੰਚ ਹੀ ਨਹੀਂ ਹੈਗੀ, ਜਿਨ੍ਹਾਂ ਕੋਲ ਕੋਈ ਵਸੀਲੇ ਨਹੀਂ, ਜਿਨ੍ਹਾਂ ਕੋਲੇ ਕੋਈ, ਜਿਨ੍ਹਾਂ ਨੂੰ ਆਵਾਜ਼ ਚੱਕਣ ਬਾਰੇ ਸੋਚ ਵੀ ਨਹੀਂ ਸਕਦੇ, ਉਹਨਾਂ ਨੂੰ ਇੱਥੇ ਕੀ ਇਨਸਾਫ ਮਿਲਦਾ ਹੋਊਗਾ?
ਹੂੰ ਹੂੰ ਹੂੰ
ਅਸੀਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਹਾਂ, ਸਾਡੇ ਸੰਵਿਧਾਨ ਦਿਵਸ 'ਤੇ ਡੈਮੋਕ੍ਰੇਸੀ ਦੀਆਂ ਗੱਲਾਂ ਕਰਦੇ ਹਾਂਗੇ, ਜਾਂ ਆਪਣੇ ਗੱਲ ਕਰਦੇ ਹਾਂ ਕਿ ਸਾਰਿਆਂ ਨੂੰ ਬੜੀ ਪਹੁੰਚ ਹੈ, ਪੁਲਿਸ ਸਾਡੀ ਬੜੀ ਚੰਗੀ ਹੈ, ਸਾਡੀ ਸਰਕਾਰ ਬਦਲਾਅ ਦੀ ਗੱਲਾਂ ਕਰਦੀ ਹੈ, ਪਰ ਇਹ ਤੋਂ ਸਾਫ਼ ਪਤਾ ਲੱਗਦਾ ਵੀ ਜਦੋਂ ਇਸ ਲੈਵਲ 'ਤੇ ਆ ਕੇ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ, 123-24 ਦਿਨ ਹੋ ਗਏ ਉਸ ਕੰਮ ਨੂੰ, ਅਤੇ ਹੁਣ ਆ ਕੇ ਕੋਰਟਾਂ ਨੇ, ਉਹ ਵੀ ਹਾਈ ਕੋਰਟਾਂ ਦੇ ਵਿੱਚ ਜਾ ਕੇ ਇਹ ਗੱਲ ਹੋਈ ਹੈ, ਕੋਰਟ ਦੇ ਥਰੂ CBI ਦੇ ਵਿੱਚ ਗਈ ਹੈ ਗੱਲ।
ਹੂੰ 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 ਬਿਲਕੁਲ ਹੂੰ ਹੂੰ
ਤੁਸੀਂ ਦੇਖੋ ਵੀ ਆਮ ਬੰਦਾ ਕੀ ਇਨਸਾਫ ਦੀ ਗੱਲ ਕਰੂਗਾ?
ਪਰ ਵੱਡੀ ਗੱਲ ਬਚਾ ਕਿਹੜੀ ਗੱਲੋਂ ਹੈ? ਆਖਰ ਐਸਾ ਕਿਹੜਾ ਹੱਥ ਆ ਜਿਹੜਾ ਬਚਾ ਰਿਹਾ? ਚੰਡੀਗੜ੍ਹ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ, ਪੰਜਾਬ ਪੁਲਿਸ ਦੇ ਵੱਲੋਂ ਜਾਂਚ ਕੀਤੀ, ਐਸਾ ਕਿਹੜਾ ਹੱਥ ਆ ਜਿਹੜਾ ਪੁਲਿਸ ਕਰਮੀਆਂ ਨੂੰ ਬਚਾ ਰਿਹਾ? ਕਿ ਜੇਕਰ ਦੋਸ਼ੀ ਨੇ ਤਾਂ ਫਿਰ ਕਿਉਂ ਬਚਾਇਆ ਜਾ ਰਿਹਾ? ਜੇਕਰ ਦੋਸ਼ੀ ਨੇ ਤਾਂ ਉਸਦੀ ਸਜ਼ਾ ਮਿਲੇ, ਤਾਂ ਬਣਦੀ ਸਜ਼ਾ ਮਿਲੇ, ਤਾਂ ਜੋ ਅੱਗੇ ਤੋਂ ਉਹਨਾਂ ਦੇ ਕੰਨ ਜਿਹੜੇ ਖੜੇ ਹੋ ਜਾਣ ਕਿ ਵੀ ਐਸਾ ਕੋਈ ਹੋਰ, ਚਾਹੇ ਉਹ ਪੁਲਿਸ ਕਰਮੀ ਆ ਚਾਹੇ ਕਿਸੇ ਵੀ ਅਹੁਦੇ ਤੇ, ਅੱਗੇ ਤੋਂ ਐਸਾ ਕੁਝ ਨਾ ਕਰ ਪਾਏ।
ਜਸ ਜੀ, ਇਹ ਨਾ ਬਲੂ ਆਈਡ ਬੁਆਏ ਨੇਗੇ, ਮਤਲਬ ਜਿਹੜੇ ਵੱਡੇ ਅਫਸਰ ਨੇਗੇ, ਟੌਪ ਬਰਾਸ ਹੈਗੀ, ਉਹਨਾਂ ਦੀ ਅੱਖਾਂ ਦੇ ਤਾਰੇ ਨੇਗੇ, ਕਿਉਂਕਿ ਉਹਨਾਂ ਨੇ ਪੁੱਠੇ ਸਿੱਧੇ ਕੰਮ ਕਰਾਉਣੇ ਹੁੰਦੇ ਇਹਨਾਂ ਤੋਂ।
ਹੂੰ ਹੂੰ ਹੂੰ
ਤੁਸੀਂ ਦੇਖੋ ਵੀ ਇਸ ਤੋਂ ਪਹਿਲਾਂ ਜਿਹੜੇ ਜਸਪ੍ਰੀਤ ਦੇ ਐਨਕਾਊਂਟਰ ਦੀ ਗੱਲ ਹੋਈ, ਉਹ ਵੀ ਕਹਿ ਰਿਹਾ ਸੀ, ਮੈਂ ਸੁਣਿਆ ਸੀਗਾ ਕਿ ਉਹ ਵੀ ਉੱਪਰੋਂ ਫੋਨ ਆਇਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਐਨਕਾਊਂਟਰ ਕੀਤਾ ਗਿਆ।
ਬਿਲਕੁਲ। ਹੂੰ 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 ਹੂੰ
ਪਹਿਲਾਂ ਫੜ ਲਿਆ ਸੀ ਮੁੰਡੇ ਨੂੰ, ਜਿਹਦਾ ਕੇਸ ਵੀ ਚੱਲ ਰਿਹਾ, ਉਹਦਾ ਹੁਣ ਸੱਚ ਝੂਠ ਉਹ ਤਾਂ ਜਿਹੜਾ ਹੈਗਾ ਕੋਰਟ ਦੇ ਵਿੱਚ ਹੋ ਜਾਣਾ ਨਿਤਾਰਾ, ਹਨਾ, ਕਿਉਂਕਿ ਪੁੱਠੇ ਸਿੱਧੇ ਕੰਮ ਕਰਾਏ ਹੁੰਦੇ ਟੌਪ ਬਰਾਸ ਨੇ, ਵੱਡੇ ਅਫਸਰਾਂ ਨੇ, ਤੇ ਫਿਰ ਵੱਡੇ ਅਫਸਰ ਵੀ ਬਚਾਉਂਦੇ ਨੇ ਇਹੋ ਜਿਹੇ ਕੰਮਾਂ ਤੋਂ।
ਹੂੰ ਹੂੰ
ਪਰ ਜਦੋਂ ਕਿ ਚਾਹੀਦਾ ਸੀ ਕਿ ਵੀ ਚਾਹੇ SHO ਹੋਵੇ, ਚਾਹੇ CIA incharge ਹੈ, ਚਾਹੇ ਕੋਈ ਵੀ ਹੈ, ਜਿਹੜੇ ਬੰਦੇ ਨੇ ਗਲਤ ਕੰਮ ਕੀਤਾ ਹੈ, ਕਾਨੂੰਨ ਉਹਦੇ ਲਈ ਬਰਾਬਰ ਹੋਣਾ ਚਾਹੀਦਾ।
ਹੂੰ ਹੂੰ
ਤੁਸੀਂ ਇੱਥੇ ਕਿਸੇ ਤੇ ਮਾੜਾ ਜਿਹਾ ਕੇਸ ਪੈ ਜਾਏ, ਤੁਹਾਡੇ ਮੇਰੇ ਵਰਗੇ ਤੇ ਪਰਚਾ, ਮਿੰਟ 'ਚ ਆ ਕੇ ਪੁਲਿਸ ਚੱਕ ਕੇ ਲੈ ਜਾਂਦੀ ਹੈ।
ਹੂੰ ਹੂੰ
ਆਪਾਂ ਨੂੰ ਛੱਡੋ, ਆਪੋਜੀਸ਼ਨ ਦੇ ਜਿਹੜੇ ਲੀਡਰ ਨੇ, ਜਿਹੜੇ ਦੋ ਦੋ ਚਾਰ ਚਾਰ ਪੰਜ ਪੰਜ ਵਾਰੀ MLA ਰਹਿ ਚੁੱਕੇ ਆ, ਮਿਨਿਸਟਰ ਰਹਿ ਚੁੱਕੇ ਆ, ਉਹਨਾਂ ਤੇ ਰਾਤ ਨੂੰ ਪਰਚਾ ਦਰਜ ਕਰਕੇ ਸਵੇਰੇ ਛਾਪੇਮਾਰੀ ਕਰਕੇ ਉਹਨਾਂ ਦੇ ਪਰਿਵਾਰਾਂ ਦੇ ਕਮਰਿਆਂ 'ਚ ਵੜ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਮਤਲਬ ਉਹਦੇ ਲਈ ਵੀ ਇੱਕ ਰੂਲ ਨੇ ਨਾ, ਤੁਸੀਂ ਅਗਲੇ ਨੂੰ ਬੁਲਾਓ, ਉਹ ਕੋਈ ਕ੍ਰਿਮੀਨਲ ਥੋੜ੍ਹੀ ਨੇਗੇ।
ਹੂੰ ਬਿਲਕੁਲ।
ਪਰ ਇਹ ਉਲਟਾ ਜਿਹੜੇ ਬੰਦੇ ਕ੍ਰਿਮੀਨਲ ਵਾਂਗੂ ਬਿਹੇਵ ਕਰਦੇ ਆ, ਜਿਨ੍ਹਾਂ ਨੇ ਦੋ ਬੰਦੇ ਮਾਰ ਕੇ ਸਿੱਟ ਦੇਣੇ ਸੀ, ਇੱਕ ਸਰਵਿੰਗ ਕਰਨਲ ਮਾਰ ਕੇ ਸਿੱਟ ਦੇਣਾ ਸੀਗਾ ਤੇ ਉਹਦਾ ਮੁੰਡਾ ਮਾਰ ਕੇ ਸਿੱਟ ਦੇਣਾ ਸੀ, ਉਹਦੀ ਵੀਡੀਓ ਆ ਗਈ, ਉੱਥੋਂ ਦੇ ਲੋਕਾਂ ਦੇ ਬਿਆਨ ਆ ਗਏ ਜਿਹੜੇ ਉੱਥੇ ਹੈਗੇ।
ਹੂੰ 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 ਹੂੰ
ਉਸ ਤੋਂ ਬਾਅਦ ਉਹ ਆਪ ਮੰਨ ਗਏ ਜਿਹੜੀ ਵੀਡੀਓ ਕਾਲ ਤੇ ਕਿ ਅਸੀਂ ਕੀਤੇ ਆ, ਉਹਨੂੰ ਕਰਨਲ ਦੀ ਵਾਈਫ ਨੂੰ ਕਹਿ ਰਹੇ ਸੀ ਕਿ ਅਸੀਂ ਕੀਤੇ ਆ ਭੈਣ ਜੀ, ਇਹ ਸਾਡੇ ਤੋਂ ਗਲਤੀ ਹੋ ਗਈ, ਅਸੀਂ ਕੁੱਟਮਾਰ ਕੀਤੀ ਹੈ, ਵੀਡੀਓ ਵੀ ਆ ਗਈ।
ਹੂੰ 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 ਹੂੰ
ਉਸ ਤੋਂ ਬਾਅਦ ਵੀ ਨਹੀਂ ਪੁਲਿਸ ਫੜ ਰਹੀ, FIR ਨਹੀਂ ਕਰ ਰਹੀ।
ਹੂੰ
FIR ਵੀ ਉਦੋਂ ਕੀਤੀ ਹੈ ਜਦੋਂ ਧਰਨੇ ਲਾਇਆ ਤੁਸੀਂ, ਆਪਾਂ ਵੀ ਗਏ ਸੀ ਸਾਰੇ ਉੱਥੇ ਪਟਿਆਲੇ ਗਏ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਔਰ ਫਿਰ ਇੰਨਾ ਪ੍ਰੈਸ਼ਰ, ਜਦੋਂ ਕੁੱਟਮਾਰ ਹੋ ਗਈ, ਕੋਈ ਇਹਨਾਂ ਦੀ ਗੱਲ ਕਰਨ ਨੂੰ ਤਿਆਰ ਨਹੀਂ।
ਹੂੰ ਹੂੰ
ਕਰਨਲ ਸਾਹਿਬ ਦੀ ਵਾਈਫ ਨੇ ਪ੍ਰੈਸ ਕਾਨਫਰੰਸ ਕੀਤੀ, ਪੁਲਿਸ ਨੇ ਇਕੱਲੇ ਇਕੱਲੇ ਪੱਤਰਕਾਰ ਨੂੰ ਬੁਲਾ ਜਾਣ ਤੋਂ ਰੋਕਿਆ ਉੱਥੇ, ਫਿਰ ਇਸ ਗੱਲ ਤੋਂ ਰੋਕਿਆ ਕਿ ਕੋਈ ਕਵਰੇਜ ਨਾ ਕਰੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਇਸ ਚੀਜ਼ ਨੂੰ ਉਠਾਇਆ, ਸਾਰੇ ਹੋਰ ਸਾਡੇ ਪਲੇਟਫਾਰਮਸ ਹੈਗੇ, ਚਾਹੇ ਉਹ ਆਰਮੀ ਦੇ ਆਫੀਸਰਸ ਨੇਗੇ, ਚਾਹੇ ਉਹ ਜਿਹੜੇ ਜਨਰਲ ਵਗੈਰਾ ਜਾਣਦੇ ਨੇਗੇ, ਜਾਂ ਫਿਰ Twitter ਹੈਂਡਲ 'ਤੇ ਉਠਾਇਆ, ਉੱਥੇ ਆਰਮੀ ਯੂਨਿਟਸ ਨੇ ਉੱਥੇ ਦੇਖਿਆ ਸਾਰਾ ਸਿਸਟਮ ਵੀ ਕਿਵੇਂ ਕੀ ਗਲਤ ਹੋਇਆ, ਜਾਂ ਹੋਰ ਪਲੇਟਫਾਰਮਸ 'ਤੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਟਰ ਇਹ ਸਾਰੇ ਸਾਹਮਣੇ ਆਇਆ।
ਹੂੰ ਲੱਗਦਾ ਕਿ ਗਾਜ ਕਿਤੇ ਨਾ ਕਿਤੇ ਐਸਐਸਪੀ ਨਾਨਕ ਸਿੰਘ ਹੋਰਾਂ ਦੇ ਉੱਪਰ ਵੀ ਹੁਣ ਡਿੱਗ ਸਕਦੀ ਹੈ?
ਨਹੀਂ, ਇਹ ਤਾਂ ਹੁਣ CBI investigation ਦੇ ਵਿੱਚ ਪਤਾ ਲੱਗੂਗਾ ਕਿ ਕਿਹੜੀ ਕਿਹੜੀ ਗੱਲ ਦੇ ਜਿਹਦੀ ਜਿਹਦੀ ਵੀ ਗਲਤੀ ਹੈ ਹੋਣੀ ਚਾਹੀਦੀ ਹੈ।
ਹੂੰ
ਮੈਂ ਕਹਿੰਦਾ ਕੋਈ ਕਿਸੇ ਦੀ ਵੀ ਗਲਤੀ ਹੈਗੀ ਹੈ, ਜੋ ਵੀ ਦੋਸ਼ੀ ਹੈਗਾ ਹੋਣਾ ਚਾਹੀਦਾ, ਕਿਉਂਕਿ ਤੁਸੀਂ ਦੇਖੋ ਕਿ FIR supreme court ਨੇ ਕੀ ਕਿਹਾ, ਹਾਈ ਕੋਰਟ ਨੇ ਕੀ ਕਿਹਾ ਕਿ ਜੇ ਕੋਈ ਬੰਦੇ ਦੀ ਗਲਤੀ ਹੈਗੀ ਹੈ, ਉਹ ਤੁਸੀਂ ਬਾਅਦ 'ਚ ਜਾਂਚ ਕਰਨੀ ਹੈ, ਪਹਿਲਾਂ ਤੁਸੀਂ FIR ਕਰਨੀ ਹੈ।
ਹੂੰ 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 ਬਿਲਕੁਲ।
ਉਹਨਾਂ ਨੇ ਕਿਹਾ ਵੀ ਜਾਂਚ ਕਰਕੇ FIR ਨਹੀਂ ਕਰਨੀ। ਸਾਡੇ ਹਾਈ ਕੋਰਟ ਨੇ ਵੀ ਕਿਹਾ, ਚੰਡੀਗੜ੍ਹ ਹਾਈ ਕੋਰਟ ਨੇ, ਜਾਂਚ ਕਰਕੇ FIR ਨਹੀਂ ਕਰਨੀ।
ਹੂੰ
FIR ਦਾ ਮਤਲਬ ਹੁੰਦਾ ਫਸਟ ਇਨਫੋਰਮੇਸ਼ਨ ਰਿਪੋਰਟ, ਕਿ ਤੁਹਾਡੇ ਕੋਲੇ ਜਾਣਕਾਰੀ ਆਈ ਹੈ ਵੀ ਫਲਾਣਾ ਬੰਦਾ ਕਹਿ ਰਿਹਾ ਵੀ ਮੇਰੇ 'ਤੇ ਆਹ ਤਸ਼ੱਦਦ ਹੋਇਆ, ਮੇਰੇ ਨਾਲ ਆਹ ਘਟਨਾਕ੍ਰਮ ਹੋਇਆ, ਮੈਨੂੰ ਇਹ ਬੰਦੇ ਨੇ ਕੁੱਟਿਆ, ਮੈਨੂੰ ਆਹ ਬੰਦੇ 'ਤੇ ਚੋਰੀ ਕੀਤੀ ਹੈ ਸਾਡੇ ਘਰੇ, ਵੀ ਉਹਦੀ ਤੁਸੀਂ FIR ਲਿਖੋ।
ਹੂੰ ਹੂੰ ਹੂੰ
ਦਰਖਾਸਤ ਦਰਖੂਸਤ ਦਾ ਕੋਈ ਮਤਲਬ ਨਹੀਂ, ਉਹ ਐਪਲੀਕੇਸ਼ਨ ਲੈ ਕੇ ਆਉਂਦਾ, ਉਹਨੂੰ FIR ਲਿਖੋ, ਉਸ ਤੋਂ ਬਾਅਦ ਜਾਂਚ ਕਰੋ।
ਹੂੰ ਹੂੰ
ਇਹ ਤਾਂ FIR ਲਿਖਣ ਨੂੰ ਤਿਆਰ ਨਹੀਂ। 10-10 ਦਿਨ ਐਡੀ ਵੱਡੀ ਕੁੱਟਮਾਰ ਹੋ ਗਈ, ਮੈਡੀਕਲ ਹੈਗੇ ਆ ਉਹਨਾਂ ਕੋਲੇ, ਬਾਹਾਂ ਤੋੜਤੀਆਂ, ਲਾਸ਼ਾਂ ਪਾਤੀਆਂ, ਖੂਨ ਕੱਢਤਾ, ਟਾਂਕੇ ਲੱਗੇ ਹੈਗੇ, ਔਰ ਡਿੱਗ ਕੇ ਵੀਡੀਓ ਆ ਗਈ ਕਿ ਕਿਵੇਂ ਸਿੱਟਤਾ ਸੀਗਾ ਮਾਰ ਕੇ।
ਹੂੰ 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 ਹੂੰ
ਉਹਨੂੰ ਕਹੀ ਜਾਂਦੇ ਕਿ ਅਸੀਂ ਐਨਕਾਊਂਟਰ ਕਰਕੇ ਆਏ ਹਾਂ, ਅਸੀਂ ਹੋਰ ਹੋਰ ਵੀ ਕਰ ਸਕਦੇ ਐਨਕਾਊਂਟਰ, ਪਰਸ ਖੋਹ ਕੇ ਲੈ ਗਏ।
ਹੂੰ
ਔਰ ਉਹ ਬੰਦਾ ਕੈਬਨਿਟ ਸੈਕਟਰੀਏਟ ਦੇ ਵਿੱਚ ਲੱਗਿਆ ਹੋਇਆ, ਉਹਦੀ ਸੈਂਸਿਟੀਵਿਟੀ ਨਹੀਂ ਸਮਝ ਰਹੇ ਇਹ।
ਹੂੰ
ਉਹ ਕੱਲਾ ਮਤਲਬ ਉਹ ਕੱਲਾ ਬੰਦਾ ਉਹ ਕਰਨਲ ਨਹੀਂ ਹੈਗਾ, ਕੈਬਨਿਟ ਸੈਕਟਰੀਏਟ ਦੇ ਵਿੱਚ ਲੱਗਿਆ ਹੋਇਆ, ਇਹਦੀ ਸੈਂਸਿਟੀਵਿਟੀ ਕਿਉਂ ਨਹੀਂ ਸਮਝ ਰਹੇ ਇਹ?
ਹੂੰ
ਉਹਨੂੰ ਵੀ ਨਹੀਂ ਗੌਲ ਰਹੇ ਇਹ।
ਹੂੰ ਲੱਗਦਾ ਫਿਰ ਜਿਸ ਤਰ੍ਹਾਂ ਦੇ ਨਾਲ ਚਰਚਾ ਚੱਲਦੀ ਹੈ ਕਿ ਸਰਕਾਰ ਦੇ ਵਿੱਚ ਜਿਹੜਾ ਪੰਜਾਬ ਪੁਲਿਸ ਸਟੇਟ ਵੱਲ ਵੱਧ ਰਿਹਾ, ਕਿਉਂਕਿ ਜੇਕਰ ਐਸਾ ਕੁਝ ਪੁਲਿਸ ਕਰੂਗੀ, ਆਪਣੇ ਹੀ ਜੇਕਰ ਐਸਾ ਕੁਝ ਕਰਨਗੇ, ਉਹਨਾਂ ਦੇ ਉੱਪਰ ਕਾਰਵਾਈ ਨਾ ਹੋਊਗੀ, ਤਾਂ ਲੱਗਦਾ ਕਿ ਉਹਨਾਂ ਦਾ ਹੌਸਲਾ ਹੋਰ ਬੁਲੰਦ ਹੋਊ। ਜਿਵੇਂ ਉਸ ਦਿਨ ਤੋਂ ਵੀ ਤਾਂ ਜਿਹੜੀਆਂ ਗੱਲਾਂ ਚਰਚਾਵਾਂ ਸਾਹਮਣੇ ਆਈਆਂ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਸੀਂ ਵੀ ਹੁਣ ਕਿਹਾ ਕਿ ਅਸੀਂ ਪਹਿਲਾਂ ਇੱਕ ਐਨਕਾਊਂਟਰ ਕਰਕੇ ਇੱਕ ਹੋਰ ਕਰ ਦੇਵਾਂਗੇ, ਤਾਂ ਲੱਗਦਾ ਕਿ ਉਹਨਾਂ ਦੇ ਫਿਰ ਹੌਸਲੇ ਪੂਰੇ ਸਿਖਰਾਂ ਤੇ ਸੀ ਕਿ ਸਾਨੂੰ ਕਿਹੜਾ ਕੋਈ ਹੱਥ ਪਾਉਣ ਵਾਲਾ ਜਾਂ ਸਾਨੂੰ ਕਿਹੜਾ ਕੁਝ ਕਰ ਲੂਗਾ, ਅਸੀਂ ਮਤਲਬ ਚੱਲਦੀ ਸਾਡੀ ਇਸ ਤਰ੍ਹਾਂ।
ਨਹੀਂ, ਹੌਸਲੇ ਤਾਂ ਬਿਲਕੁਲ ਸਿਖਰਾਂ ਤੇ ਨੇ ਨਾ ਜਸ ਜੀ।
ਹੂੰ
ਤੁਸੀਂ ਉਹ ਜਸਪ੍ਰੀਤ ਜਿਹੜਾ ਮੰਡੋਰ ਵਾਲਾ ਕੇਸ ਹੈਗਾ, ਉਹਦੇ 'ਚ ਦੇਖੋ, ਉਹਦੀ ਪੋਸਟਮਾਰਟਮ ਰਿਪੋਰਟ ਪੜ੍ਹੀ, ਜਿਹਨੂੰ ਮਾੜੀ ਮੋਟੀ ਫੋਰੈਂਸਿਕ ਦੀ ਨੌਲੇਜ ਹੈ, ਉਹ 'ਚ ਟੈਟੂਇੰਗ ਆਈ ਹੈ।
ਹੂੰ ਹੂੰ
ਟੈਟੂਇੰਗ ਹੁੰਦਾ ਹੈਗਾ ਵੀ ਜਦੋਂ ਗੋਲੀ ਦਾ ਨਿਸ਼ਾਨ ਹੁੰਦਾ, ਉਹਦੇ ਆਲੇ ਦੁਆਲੇ ਗਨ ਪਾਊਡਰ ਦਾ ਘੇਰਾ ਬਣ ਜਾਂਦਾ।
ਹੂੰ
ਉਹਦਾ ਮਤਲਬ ਹੁੰਦਾ ਵੀ 30 ਸੈਂਟੀਮੀਟਰ ਤੋਂ ਘੱਟ, 30 ਸੈਂਟੀਮੀਟਰ ਤੋਂ ਘੱਟ ਤੁਸੀਂ ਇੰਨੀ ਕੁ ਦੂਰੀ ਤੋਂ ਗੋਲੀ ਮਾਰੀ ਹੈ, ਯਾਨੀ ਕਿ ਬੜੀ ਨੇੜਿਓਂ ਗੋਲੀਆਂ ਮਾਰੀਆਂ ਗਈਆਂ ਸੀ ਉਹਨੂੰ।
ਹੂੰ
ਔਰ ਉਹਦੀ ਲੱਤਾਂ ਦੇ ਵਿੱਚ ਗੋਲੀਆਂ ਐਂ ਸੀਗੀਆਂ ਜਿਵੇਂ ਕੋਈ ਕੋਠੇ 'ਤੇ ਖੜਾ ਹੁੰਦਾ, ਆਪਾਂ ਐਂ ਗੋਲੀ ਚਲਾਈ ਹੁੰਦੀ, ਉਹਨੂੰ ਕੋਠੇ 'ਤੇ ਤਾਂ ਭੱਜਿਆ ਜਾਂਦਾ ਨਹੀਂ ਸੀਗਾ।
ਹੂੰ ਹੂੰ
ਉਹਦਾ ਮਤਲਬ ਸੀ ਪੁੱਠਾ ਪਾ ਕੇ ਉਹਨੂੰ ਗੋਲੀਆਂ ਮਾਰੀਆਂ ਨੇ। ਤੇ ਦੂਜੇ ਵੀ ਇਹਦੇ ਗਨ ਫੋੜ, ਔਰ ਉਹਦੇ ਜਿਹੜੇ ਪੇਰੈਂਟਸ ਨੇ ਉਹ ਦੱਸਦੇ ਨੇ ਕਿ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ ਮੁੰਡੇ ਨੂੰ ਪਹਿਲਾਂ ਫੜ ਲਿਆ ਸੀਗਾ, ਕੋਈ ਗੋਲੀ ਨਹੀਂ ਚਲਾ ਰਿਹਾ ਸੀ, ਬਾਅਦ 'ਚੋਂ ਇਹ ਡੇਰੇ 'ਚ ਲੈ ਗਏ ਆ, ਉੱਥੇ ਕਿਤੇ ਕੋਈ ਬਣਿਆ ਹੋਇਆ ਸੀ, ਉਸ ਤੋਂ ਬਾਅਦ ਜਾ ਕੇ ਗੋਲੀਆਂ ਮਾਰੀਆਂ ਨੇ 2-3 ਘੰਟਿਆਂ ਬਾਅਦ ਉਹਨਾਂ ਨੇ ਮੈਨੂੰ ਦੱਸਿਆ।
ਹੂੰ ਹੂੰ ਹੂੰ
ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦਾ ਵੀ ਸੱਚ ਸਾਹਮਣੇ ਆਉਣਾ ਚਾਹੀਦਾ। ਔਰ ਉਹਦਾ ਵੀ ਹੁਣ ਕੱਲ੍ਹ ਨੂੰ ਉਹਦੀ ਹੈਗੀ ਹੈ ਹੀਅਰਿੰਗ ਹੈਗੀ ਜਿਹੜੇ ਹੈਗੇ ਆ ਉਹਤੇ, ਮੈਂ ਕਹਿੰਦਾ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ।
ਬਿਲਕੁਲ। ਹੂੰ ਹੂੰ
ਮੈਂ ਤਾਂ ਇਹ ਮੰਨ ਕੇ ਚੱਲਦਾ ਵੀ ਉਹ ਮੁੰਡਾ ਦੋਸ਼ੀ ਸੀਗਾ, ਉਹਨੇ ਕਿਡਨੈਪ ਕੀਤਾ ਸੀਗਾ ਜਵਾਕ ਨੂੰ, ਪਰ ਕੀ ਪੁਲਿਸ ਨੂੰ ਐ ਮਾਰਨ ਦਾ ਅਧਿਕਾਰ ਹੈਗਾ ਜਦੋਂ ਤੁਸੀਂ ਫੜ ਲਿਆ ਸੀਗਾ?
ਹੂੰ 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 ਹੂੰ
ਫਿਰ ਉਦੋਂ ਬਾਅਦ ਮਾਰਨ ਦਾ ਕੀ ਮਤਲਬ ਹੋਇਆ ਉਹਨੂੰ?
ਹੂੰ
ਯਾਰ ਕਿਸੇ ਦਾ ਜਵਾਕ ਸੀਗਾ, ਬਾਹਰ ਭੇਜਿਆ ਸੀ ਉਹਨਾਂ ਨੇ, ਠੀਕ ਹੈ ਉਹਨੇ ਗਲਤੀ ਕਰ ਲਈ, ਕੋਈ ਉਹਦਾ ਕ੍ਰਿਮੀਨਲ ਰਿਕਾਰਡ ਨਹੀਂ, ਕੋਈ ਉਹ ਗੈਂਗਸਟਰ ਨਹੀਂ, ਕੋਈ ਉਹ ਅੱਤਵਾਦੀ ਨਹੀਂ ਯਾਰ।
ਹੂੰ ਹੂੰ
ਠੀਕ ਹੈ ਉਹਨੇ ਗਲਤੀ ਕੀਤੀ, ਆਪਾਂ ਤਾਂ ਮੰਨ ਹੀ ਲਿਆ, ਆਪਾਂ ਤਾਂ ਉਹਦੇ 'ਚ ਕੋਈ ਐਕਸਕਿਊਜ਼ ਦਿੰਦੇ ਹੀ ਨਹੀਂ, ਆਪਾਂ ਤਾਂ ਕਹਿੰਦੇ ਵੀ ਉਹ ਅਪਰਾਧੀ ਸੀਗਾ ਉਹਨੇ, ਪਰ ਉਹਨੂੰ ਜੇ ਤੁਸੀਂ ਫੜ ਲਿਆ ਸੀ ਫਿਰ ਐਂ ਗੋਲੀਆਂ ਵਾ।
ਹੂੰ ਹੂੰ
ਸਿਰਫ ਉਹੀ ਗੱਲ ਵੀ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਮਨਦੀਪ ਸਿੱਧੂ ਨਾਲ, DIG ਸੀ ਉਦੋਂ ਉਹ, 10-10 ਲੱਖ ਦੇ ਇਨਾਮ, DSP ਦੀਆਂ ਫੀਤੀਆਂ, ਇਹਨਾਂ ਗੱਲਾਂ ਕਰਕੇ ਯਾਰ ਤੁਸੀਂ ਬੰਦਾ ਮਾਰਤਾ।
ਹੂੰ ਬਿਲਕੁਲ। ਹੂੰ
ਇਸ ਤੋਂ ਵੱਧ ਹੌਸਲੇ ਜਿਹੜੇ ਕਿਵੇਂ ਬੁਲੰਦ ਹੋਣਗੇ?
ਹੂੰ
ਦੇਖੋ ਪੁਲਿਸ ਵਾਲੇ ਚੰਗੇ ਵੀ ਹੈਗੇ ਆ, ਪਰ ਇਹੋ ਜਿਹੇ ਪੁਲਿਸ ਵਾਲਿਆਂ ਦਾ ਤਾਂ ਮੈਂ ਕਹਿੰਦਾ ਵੀ ਯਾਰ ਕੋਈ ਜਿਨ੍ਹਾਂ ਨੂੰ ਮੈਂ ਤਾਂ ਦੇਖੋ ਜਿਹੜੀ ਯੰਗ ਜਨਰੇਸ਼ਨ ਹੈ ਨਾ ਪੁਲਿਸ ਵਾਲਿਆਂ ਦੀ, ਜਿਹੜੇ ਹੁਣ SHOs ਨੇ ਜਿਹੜੇ 30-35 ਸਾਲਾਂ ਦੇ, 25 ਸਾਲਾਂ ਦੇ, ਮੈਂ ਤਾਂ ਚੰਗਾ ਸਮਝਦਾ ਸੀ ਜਦੋਂ ਭਰਤੀਆਂ ਹੋਈਆਂ ਸੀ ਇਹ।
ਹੂੰ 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 ਹੂੰ
ਕਿ ਇਹ ਲੋਕ ਮੁੰਡੇ ਆਏ ਆ, ਹੁਣ ਜਿਹੜਾ ਪੁਰਾਣਾ ਪੁਲਿਸ ਦਾ ਅਕਸ ਹੈਗਾ ਉਹ ਸੁਧਰੂਗਾ, ਜਿਹੜੇ ਕੋਈ ਪੁਰਾਣੇ ਅਸੀਂ ਗੱਲਾਂ ਸੁਣਦੇ ਆ ਕਿ ਇਸ ਤਰੀਕੇ ਦੇ ਨਾਲ ਜਿਹੜੇ ਆਦਤਾਂ ਪਈਆਂ ਹੋਈਆਂ ਸੁਧਰਨਗੀਆਂ, ਚਾਹੇ ਉਹ ਟ੍ਰੈਫਿਕ ਪੁਲਿਸ ਦੇ ਮਾਮਲੇ 'ਚ ਚਾਹੇ ਇਹੋ ਜਿਹੇ ਮਸਲਿਆਂ ਦੇ ਵਿੱਚ।
ਹੂੰ ਹੂੰ
ਪਰ ਯਾਰ ਇਹ ਤਾਂ ਇਹਨਾਂ 'ਚ ਬਹੁਤੇ ਤਾਂ ਗੋਲੇ ਬਣੇ ਹੋਏ ਆ ਵੱਡੇ ਅਫਸਰਾਂ ਦੇ। ਹਾਂਜੀ ਦੱਸੋ ਸਰ, ਹਾਂਜੀ ਦੱਸੋ ਸਰ।
ਹੂੰ
ਇਹਨਾਂ ਤੁਸੀਂ ਲਿਵਿੰਗ ਸਟਾਈਲ ਦੇਖੋ, ਜਿਵੇਂ ਕੋਈ ਮਤਲਬ ਜਿਵੇਂ ਕੋਈ ਰਾਜੇ ਮਹਾਰਾਜਿਆਂ ਵਾਂਗੂ ਹੁੰਦੇ ਆ, ਇੰਨੇ ਇੰਨੀਆਂ 20-20 25-25 ਹਜ਼ਾਰ 30-30 ਹਜ਼ਾਰ ਦੀ ਸ਼ਰਟਾਂ ਪਾਉਣੀਆਂ, 50-50 ਲੱਖ ਦੀਆਂ ਗੱਡੀਆਂ ਇਹਨਾਂ ਕੋਲੇ ਕਿੱਥੋਂ ਆਈਆਂ ਬਈ?
ਹੂੰ ਹੂੰ ਹੂੰ। ਅੱਛਾ, ਐਸੇ ਜਿਵੇਂ ਤੁਸੀਂ ਕਿਹਾ ਕਿ ਬਹੁਤੇ ਪੁਲਿਸ ਐਸੇ ਵੀ ਨੇ ਪੁਲਿਸ ਕਰਮੀ ਜਿਹੜੇ ਬਹੁਤ ਚੰਗੇ ਨੇ, ਪਰ ਜਿਹੜੇ ਮਾੜੇ ਨੇ, ਜਿਹੜੇ ਐਸਾ ਕੁਝ ਕਰਦੇ ਨੇ, ਜੇਕਰ ਉਹਨਾਂ ਤੇ ਕਾਰਵਾਈ ਨਾ ਕਰਨੀ, ਉਹਨਾਂ ਤੇ ਕਾਰਵਾਈ ਨਾ ਕਰਕੇ ਲੱਗਦਾ ਕਿ ਜੇਕਰ ਉਹਨਾਂ ਤੇ ਕਾਰਵਾਈ ਨਾ ਕੀਤੀ ਤਾਂ ਉਹਨਾਂ ਦਾ ਮੋਰਾਲ ਕਿਤੇ ਡਾਊਨ ਨਾ ਹੋ ਜੇ?
ਜੇ ਕਾਰਵਾਈ ਨਾ ਕੀਤੀ, ਨਹੀਂ ਕਾਰਵਾਈ ਤਾਂ ਹੋਣੀ ਹੈ ਹੁਣ ਜਦੋਂ ਸੀਬੀਆਈ ਨੂੰ ਦਿੱਤੀ ਜਾਂਚ।
ਨਾ ਕੀਤੀ। ਹਾਂ ਹਾਂ, ਨਹੀਂ ਮੈਂ ਉਹ ਗੱਲ ਕਰਾਂ ਵੀ ਕਾਰਵਾਈ ਨਾ ਹੋ ਰਹੀ, ਕਾਰਨ ਇਹੀ ਤਾਂ ਨਹੀਂ ਕਿਤੇ ਵੀ ਕਿਤੇ ਜੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਤਾਂ ਮੋਰਾਲ ਡਾਊਨ ਨਾ ਹੋ ਜੇ, ਤਾਂ ਕਰਕੇ ਕਾਰਵਾਈ ਨਾ ਕੀਤੀ।
ਇਹ ਕਹਿੰਦੇ ਆ ਪੁਲਿਸ ਵਾਲੇ ਅਕਸਰ ਹੀ ਕਹਿੰਦੇ ਆ ਤਾਂ ਕਿ ਤੁਸੀਂ ਪੁਲਿਸ ਵਾਲਿਆਂ ਨੂੰ ਨਾ ਬੋਲੋ ਜੀ, ਮੋਰਾਲ ਡਾਊਨ ਹੋ ਜਾਊਗਾ।
ਹਾਂ, ਮੈਂ ਉਹ ਗੱਲ ਕਰਦਾ। ਹੂੰ
ਜੇ ਪੁਲਿਸ ਨੇ ਆਪਦੇ ਬੰਦਿਆਂ 'ਤੇ ਕਾਰਵਾਈ ਕਰਤੀ ਤਾਂ ਸਾਡੀ ਫੋਰਸ ਦਾ ਮੋਰਾਲ ਡਾਊਨ ਹੋ ਜਾਊਗਾ।
ਹੂੰ ਹੂੰ ਹੂੰ
ਉਹ ਭਾਈ ਠੀਕ ਹੈ, ਸਾਨੂੰ ਵੀ ਪੁਲਿਸ ਦੇ ਮੋਰਾਲ ਦੀ ਫਿਕਰ ਹੈਗੀ ਹੈ। ਅਸੀਂ ਕਿੱਥੇ ਚਾਹੁੰਦੇ ਹਾਂ ਸਾਡੀ ਸੁਰੱਖਿਆ ਪੁਲਿਸ ਹੀ ਕਰ ਰਹੀ ਹੈ।
ਹੂੰ ਬਿਲਕੁਲ।
ਅਸੀਂ ਵੀ ਹੁਣ ਪੁਲਿਸ ਦੇ ਸਹਾਰੇ ਤੁਰੇ ਫਿਰਦੇ ਸਾਰੇ, ਅਸੀਂ ਕੋਈ ਸਾਰੇ ਪੁਲਿਸ ਵਾਲਿਆਂ ਨੂੰ ਥੋੜ੍ਹੀ ਮਾੜਾ ਕਹਿੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ ਪੁਲਿਸ ਦਾ ਮੋਰਾਲ ਹਾਈ ਰਹੇ, ਪਰ ਐਂ ਯਾਰ ਇਹੋ ਜਿਹਾ ਕੁਛ ਕਰਕੇ ਥੋੜ੍ਹੀ ਮੋਰਾਲ ਤੁਸੀਂ ਜਿਹਦਾ ਜੀ ਕਰੋ ਬੰਦਿਆਂ ਨੂੰ ਤੁਸੀਂ ਬੰਦੇ ਨਹੀਂ ਸਮਝਦੇ, ਤੁਸੀਂ ਵਰਦੀ ਪਾ ਲਈ ਯਾਰ, ਕੀੜੇ ਮਕੌੜੇ ਥੋੜ੍ਹੀ ਨੇ ਉਹ।
ਹੂੰ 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 ਹੂੰ
ਇਹ ਤਾਂ ਜੇ ਕੋਈ ਮੈਂ ਸਮਝਦਾ ਵੀ ਇੱਕ ਅਫਸਰ ਸੀਗਾ, ਇੱਕ ਪਰਿਵਾਰ ਸੀਗਾ, ਉਹਦੇ ਨਾਲ ਇੱਕ ਜਿਹੜੇ ਹੈਗੇ ਆ ਪੂਰੀ ਆਰਮੀ ਖੜ੍ਹੀ ਸੀਗੀ, ਉਹਦਾ ਨਹੀਂ ਕੁਛ ਬਣ ਰਿਹਾ। ਤੁਸੀਂ ਜਿਹੜੇ ਆਮ ਲੋਕ ਨੇ, ਜਿਹੜੇ ਕੋਈ ਗਰੀਬ ਹੈ, ਉਹਨੂੰ ਕੀੜੇ ਮਕੌੜੇ ਹੀ ਸਮਝਦੇ ਨੇ ਇਹ।
ਹੂੰ ਹੂੰ ਬਿਲਕੁਲ।
ਉਹਨਾਂ ਦੇ ਕੋਈ ਹਾਲ ਹੀ ਨਹੀਂ ਨਾ, ਉਹਨਾਂ ਦੀ ਕੋਈ ਸੁਣਵਾਈ ਨਹੀਂ। ਤੁਸੀਂ ਥਾਣੇ 'ਚ ਵਗ ਜਾਓ, ਕਿੰਨੇ ਹੀ ਲੋਕ ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ, ਜਿਹਦਾ ਕੋਈ ਪਹੁੰਚਣ ਵਾਲਾ ਨਹੀਂ, ਜਿਹਨੂੰ ਕੋਈ ਮੀਡੀਆ ਦਾ ਨਹੀਂ ਪਤਾ, ਜਿਹਦੇ ਕੋਲ 2 ਰੁਪਈਏ ਕਿਤੇ ਜਾਣ ਨੂੰ ਨਹੀਂ ਹੈਗੇ, ਕਿਹੜਾ ਬੰਦਾ ਹਾਈ ਕੋਰਟ 'ਚ ਜਾਊ ਯਾਰ?
ਹੂੰ ਹੂੰ। ਅੱਛਾ, ਪੰਜਾਬ ਸਰਕਾਰ ਨੂੰ ਇਸ ਦੇ ਵਿੱਚ ਕਿੱਥੇ ਖੜ੍ਹਿਆ ਦੇਖਦੇ ਹੋ? ਕਿਉਂਕਿ ਜਦੋਂ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਕਰਨਲ ਬਾਠ ਹੋਰਾਂ ਦੀ ਧਰਮ ਪਤਨੀ ਦੀ ਮੀਟਿੰਗ ਹੁੰਦੀ ਆ ਤਾਂ ਉਹ ਬੜੇ ਚੰਗੇ ਤਰੀਕੇ ਨਾਲ, ਬੜੇ ਚੰਗੇ ਬੋਲ ਭਗਵੰਤ ਸਿੰਘ ਮਾਨ ਦੇ ਬਾਰੇ ਦੇ ਵਿੱਚ ਬੋਲਦੇ ਉਸ ਵੇਲੇ ਨਜ਼ਰ ਆਉਂਦੇ ਨੇ ਕਿ ਮੇਰੇ ਨਾਲ ਗੱਲਬਾਤ ਜਿਹੜੀ ਹੋਈ ਹੈ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਗੁੱਸਾ ਜਿਹੜਾ ਉਹ ਵੀ ਜ਼ਾਹਰ ਕੀਤਾ ਗਿਆ, ਨਿਰਾਸ਼ਾ ਜਿਹੜੀ ਉਹ ਵੀ ਜ਼ਾਹਰ ਕੀਤੀ ਗਈ। ਪੰਜਾਬ ਸਰਕਾਰ ਨੂੰ ਇਸ ਮਸਲੇ ਦੇ ਵਿੱਚ ਕਿੱਥੇ ਖੜਾ ਦੇਖਦੇ ਹੋ?
ਦੇਖੋ, ਭਗਵੰਤ ਮਾਨ ਜੀ ਬਾਰੇ ਗੱਲ ਕਰਨੀ ਬਿਲਕੁਲ ਵੇਸਟ ਹੈਗੀ, ਕਿਉਂਕਿ ਆਪਾਂ ਸਾਰੇ ਦੇਖਦੇ ਹਾਂ ਵੀ ਰੋਜ਼ ਕੋਈ ਨਾ ਕੋਈ ਐਲਾਨ ਕਰਦੇ ਆ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ।
ਹੂੰ
ਜ਼ਮੀਨੀ ਲੈਵਲ 'ਤੇ ਕੋਈ ਉਹਨਾਂ ਦਾ ਸੱਚ ਨਹੀਂ ਨਿਕਲਦਾ, ਕੋਈ ਕੰਮ ਨਹੀਂ ਹੁੰਦਾ।
ਹੂੰ
ਇਹੀ ਗੱਲ ਉਦੋਂ ਹੋਈ ਜਦੋਂ ਧਰਨਾ ਲਗਾਇਆ ਗਿਆ ਸੀ ਪਟਿਆਲੇ, ਐਕਸ ਸਰਵਿਸਮੈਨ ਜਿਹੜੇ ਸਾਬਕਾ ਫੌਜੀ ਨੇ, ਉਹਨਾਂ ਨੇ ਧਰਨਾ ਲਾਇਆ ਸੀ ਡੀਸੀ ਦਫ਼ਤਰ ਦੇ ਸਾਹਮਣੇ। ਇਹਨਾਂ ਨੂੰ ਇਹ ਅਸ਼ੋਰੈਂਸ ਦਿੱਤੀ ਗਈ ਕਿ ਭਗਵੰਤ ਮਾਨ ਜੀ ਮਿਲਣਗੇ ਤੁਹਾਨੂੰ, ਤੁਹਾਡਾ ਹੱਲ ਕਰਨਗੇ।
ਹੂੰ
ਭਗਵੰਤ ਮਾਨ ਜੀ ਕੋਲੇ ਗਏ, ਭਗਵੰਤ ਮਾਨ ਜੀ ਕਹਿੰਦੇ ਮੈਂ 24 ਘੰਟਿਆਂ ਦੇ ਵਿੱਚ ਕਹਿੰਦੇ ਮੈਂ ਐਂ ਕਰ ਦੂੰ, ਸਜ਼ਾ ਦੇ ਦੂੰ, ਐਂ ਕਿਵੇਂ ਕਰ ਸਕਦੇ ਆ ਪੁਲਿਸ ਵਾਲੇ। ਕਰਨਲ ਬਾਠ ਦੇ ਜਿਹੜੇ ਵਾਈਫ ਹੈ ਬੜੇ ਖੁਸ਼ ਵੀ ਇਹ ਤਾਂ ਬੜਾ ਚੰਗਾ ਮੁੱਖ ਮੰਤਰੀ ਹੈ।
ਹੂੰ
ਪਰ ਉਹੀ ਗੱਲ ਨਿਕਲੀ, ਉਸ ਤੋਂ ਬਾਅਦ ਨਾ ਭਗਵੰਤ ਮਾਨ ਨੇ ਕਦੇ ਪੁੱਛਿਆ, ਨਾ ਇਹਨਾਂ ਦੀ ਸਰਕਾਰ ਨੇ ਕਦੇ ਪੁੱਛਿਆ, ਨਾ ਪੁਲਿਸ ਨੇ ਕੋਈ ਐਕਸ਼ਨ ਲਿਆ। ਹੁਣ ਸਾਨੂੰ ਤਾਂ ਪਤਾ ਹੈ, ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ
ਹੂੰ ਹੂੰ
ਮੈਂ ਕਿਹਾ ਮੈਡਮ, ਇਹ ਇੰਨੇ ਸੋਹਲੇ ਗਾਣ ਵਾਲੀ ਕੋਈ ਗੱਲ ਨਹੀਂ, ਇਹ ਬੰਦਾ ਸਟੇਜੀ ਕਲਾਕਾਰ ਹੈਗਾ, ਇਹਨੇ ਮਤਲਬ ਸ਼ੁਰੂ ਤੋਂ ਇਹ ਬੰਦਾ ਭੰਡਗਿਰੀ 'ਚ ਪਿਆ ਹੋਇਆ ਹੈਗਾ ਤੇ ਇਹਦੀ ਸੱਚ ਮੰਨਣ ਵਾਲੀ ਗੱਲ ਨਹੀਂ ਹੈਗੀ। ਇਹ ਸਾਹਮਣੇ ਬੰਦੇ ਨੂੰ ਖੁਸ਼ ਕਰਕੇ ਤੋਰਦਾ ਹੈਗਾ, ਬੋਲਾਂ ਇਕੱਲੇ ਬੋਲਾਂ 'ਚ, ਕਹਿਣੀ ਤੇ ਕਰਨੀ 'ਚ ਤਾਂ ਬੜਾ ਫਰਕ ਹੈਗਾ।
ਹੂੰ ਹੂੰ
ਤੇ ਉਹੀ ਗੱਲ ਨਿਕਲੀ ਜਿਹੜੀ ਮੈਂ ਕਹੀ ਸੀ। ਪੁੱਛਿਓ ਤੁਸੀਂ ਕਦੇ ਉਹਨਾਂ ਤੋਂ, ਮੈਂ ਉਸੇ ਟਾਈਮ ਹੀ ਕਹਿਤਾ ਸੀ, ਮੈਂ ਕਿਹਾ ਕੁਝ ਨਹੀਂ ਕਰਨਾ ਇਹਨੇ।
ਹਾਂ
ਉਹ ਸਰਕਾਰ ਦਾ ਤੇ ਉਲਟਾ ਸਰਕਾਰ ਮਦਦ ਕਰ ਰਹੀ ਹੈ।
ਹੂੰ
ਜੇ ਸਰਕਾਰ ਚਾਹੇ, ਹੁਣ ਇਹ ਇਕੱਲੀ ਕਾਰਵਾਈ ਇਕੱਲੀ ਪੁਲਿਸ ਨੇ ਥੋੜ੍ਹੀ ਕਰਨੀ ਹੁੰਦੀ ਹੈ।
ਬਿਲਕੁਲ।
ਜੇ ਸਰਕਾਰ ਦੇ ਵਿੱਚੋਂ ਕੋਈ ਵਿਲਿੰਗ ਹੋਵੇ, ਭਗਵੰਤ ਮਾਨ ਨੂੰ ਕਿਹੜਾ ਕੇਸ ਪਤਾ ਨਹੀਂ, ਸਾਰਾ ਦਿਨ ਮੀਡੀਆ 'ਚ ਰਹਿੰਦਾ ਕੇਸ ਇਹ। ਜੇ ਭਗਵੰਤ ਮਾਨ ਜੀ ਚਾਹੁੰਦੇ ਤਾਂ ਕਾਰਵਾਈ ਕਿਉਂ ਨਹੀਂ ਹੋ ਸਕਦੀ ਸੀ?
ਹੂੰ
ਜੇ ਕੋਈ ਮੰਤਰੀ ਚਾਹੁੰਦੇ ਤਾਂ ਕਾਰਵਾਈ ਕਿਉਂ ਨਹੀਂ ਹੋ ਸਕਦੀ ਸੀ? ਪਰ ਗੱਲ ਉਹੀ ਹੈ ਵੀ ਸਰਕਾਰਾਂ ਦੀ ਗਲਤੀ ਹੈ, ਸਰਕਾਰਾਂ ਨੇ ਇਹਨਾਂ ਤੋਂ ਪੁੱਠੇ ਕੰਮ ਕਰਾਉਣੇ ਆ ਨਾ, ਸਰਕਾਰਾਂ ਨੇ ਇਹਨਾਂ ਤੋਂ ਐਨਕਾਊਂਟਰ ਕਰਾਉਣੇ ਨੇ ਕਹਿ ਕਹਿ ਕੇ, ਸਰਕਾਰਾਂ ਨੇ ਇਹਨਾਂ ਤੋਂ ਜਿਹੜੇ ਕੇਸ ਪੁੱਠੇ ਸਿੱਧੇ ਪਾਉਣੇ ਨੇ ਆਪੋਜੀਸ਼ਨ ਤੇ ਪੱਤਰਕਾਰਾਂ ਤੇ, ਐਕਟਿਵਿਸਟਾਂ ਤੇ।
ਹੂੰ
ਤੇ ਸਰਕਾਰ ਫਿਰ ਉਹੀ ਗੱਲ ਹੈ, ਸਰਕਾਰ ਜਦੋਂ ਇਹੋ ਜਿਹੇ ਪੁੱਠੇ ਕੰਮ ਕਰਾਉਂਦੀ ਹੈ ਤੇ ਫਿਰ ਸਰਕਾਰ ਵੀ ਇਹੋ ਜਿਹੇ ਪੁੱਠੇ ਕੰਮਾਂ 'ਚ ਬਚਾਉਂਦੀ ਹੈ।
ਹੂੰ ਹੂੰ
ਸਰਕਾਰ ਨੇ ਸਾਫ਼ ਬਚਾਇਆ ਹੈਗਾ। ਤੁਸੀਂ ਦੇਖੋ ਵੀ ਸ਼ੁਰੂ ਤੋਂ ਲੈ ਕੇ FIR ਨਹੀਂ ਦਰਜ ਹੋਈ, ਫਿਰ ਉਸ ਤੋਂ ਬਾਅਦ ਫੜੇ ਨਹੀਂ ਗਏ।
ਬਿਲਕੁਲ।
ਹੁਣ ਦੇਖ ਲਓ 120 ਦਿਨ ਹੋ ਗਏ, ਮਾੜਾ ਬੰਦਾ ਕੋਈ FIR 2 ਘੰਟਿਆਂ ਬਾਅਦ ਗ੍ਰਿਫਤਾਰ ਕਰਕੇ ਲੈ ਜਾਂਦੀ।
ਹੂੰ
120 ਦਿਨਾਂ ਦੇ ਵਿੱਚ ਨਾ ਗ੍ਰਿਫਤਾਰੀ ਹੋਈ, ਨਾ ਕੋਈ ਪੁੱਛਗਿੱਛ ਹੋਈ, ਨਾ ਕੋਈ ਪੰਜਾਬ ਪੁਲਿਸ ਨੇ ਪੁੱਛਗਿੱਛ ਕੀਤੀ ਹੈ, ਨਾ ਚੰਡੀਗੜ੍ਹ ਪੁਲਿਸ ਨੇ ਪੁੱਛਗਿੱਛ ਕੀਤੀ ਹੈ।
ਹੂੰ ਹੂੰ
ਔਰ ਲੋਕ ਕਹਿੰਦੇ ਹੈਗੇ ਕਿ ਉੱਥੇ ਹੀ ਪੁਲਿਸ ਕੁਆਟਰਾਂ ਦੇ ਵਿੱਚ ਫਿਰਦੇ ਹੁੰਦੇ ਨੇ, ਪੁਲਿਸ ਲਾਈਨ ਦੇ ਵਿੱਚ ਫਿਰਦੇ ਹੁੰਦੇ ਨੇ, ਪਾਰਟੀਆਂ ਕਰਦੇ ਫਿਰਦੇ ਆ ਚੰਡੀਗੜ੍ਹ ਪਟਿਆਲੇ, ਉੱਥੇ ਹੀ ਫਿਰਦੇ ਆ, ਪਰ ਕੋਈ ਫੜ ਨਹੀਂ ਰਿਹਾ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਹੁਣ ਇਨਸਾਫ ਵਾਲੇ ਰਾਹ ਤੇ ਕਿਤੇ ਨਾ ਕਿਤੇ ਇਹ ਮਸਲਾ ਜਿਹੜਾ ਉਹ ਪੈ ਗਿਆ?
ਦੇਖੋ, ਜਦੋਂ ਪਿਛਲੀ ਵਾਰ ਕੋਰਟ ਦੇ ਵਿੱਚ ਗੱਲ ਗਈ ਸੀ ਇਹ, ਉਦੋਂ ਜਸਟਿਸ ਸੰਦੀਪ ਮੌਦਗਿਲ ਨੇ ਬੜੇ ਅੱਛੇ ਰਿਕਾਰਡ ਆ ਉਹਨਾਂ ਦਾ ਜੱਜ ਸਾਹਿਬ ਦਾ, ਉਹਨਾਂ ਨੇ ਬੜਾ ਵਧੀਆ ਪ੍ਰੋਸੀਡਿੰਗ ਚਲਾਈ। ਉਸ ਤੋਂ ਬਾਅਦ ਪਤਾ ਨਹੀਂ ਕੀ ਹੋਇਆ, ਇੱਕਦਮ ਜਿਹੜਾ ਰੋਸਟਰ ਬਦਲ ਲਿਆ ਗਿਆ, ਇੱਕ ਜੱਜ ਬਦਲ ਦਿੱਤਾ ਗਿਆ। ਉਸ ਤੋਂ ਬਾਅਦ ਜੱਜ ਸਾਹਿਬ ਨੇ ਕਹਿਤਾ ਕਿ ਚੰਡੀਗੜ੍ਹ ਪੁਲਿਸ ਕਰੂਗੀ।
ਹੂੰ
ਚਲੋ ਪਰਿਵਾਰ ਕਹਿੰਦਾ ਵੀ ਚੰਡੀਗੜ੍ਹ ਪੁਲਿਸ ਕਿਹੜਾ ਪੰਜਾਬ ਦੀ ਹੈ। ਉਦੋਂ ਮੈਂ ਵੀ ਗੱਲ ਕਹੀ ਸੀ, ਮੈਂ ਕਿਹਾ ਸਭ ਮਿਲੇ ਹੋਏ ਨੇ ਇਹ ਗੱਲ ਵੀ। ਚਲੋ ਗੱਲ ਉਹ ਤੇ ਜਦੋਂ ਕੋਰਟ ਨੇ ਕਹਿਤਾ ਉਹੀ, ਹੁਣ ਉਹੀ ਗੱਲ 3.5 ਮਹੀਨੇ ਹੋ ਗਏ, 4 ਮਹੀਨਿਆਂ ਦੀ ਸੀ ਪ੍ਰੋਸੀਡਿੰਗ। ਜਦੋਂ ਜੱਜ ਸਾਹਿਬ ਨੇ ਹੁਣ ਦੁਬਾਰਾ ਪਟੀਸ਼ਨ ਪਾਣੀ ਪਈ ਪਰਿਵਾਰ ਨੂੰ, ਦੁਬਾਰਾ ਪਟੀਸ਼ਨ ਪਾਈ ਹੈ ਕੋਰਟ ਦੇ ਵਿੱਚ ਕਰਨਲ ਬਾਠ ਨੇ।
ਹੂੰ
ਉਹਨਾਂ ਨੇ ਕਿਹਾ ਵੀ ਸਾਨੂੰ ਤੇ SP ਕਹਿੰਦਾ ਵੀ ਲੋੜ ਹੀ ਨਹੀਂ ਹੈਗੀ ਗ੍ਰਿਫਤਾਰ ਕਰਨ ਦੀ, 307 ਲੱਗੀ ਹੋਈ ਆ। ਜਦੋਂ ਕੋਰਟ ਨੇ ਪੁੱਛਿਆ, ਕਹਿੰਦੇ ਜੀ ਇਸ ਤਾਂ 307 10 ਤਰੀਕ ਨੂੰ ਤੋੜਤੀ।
ਹੂੰ
ਜੱਜ ਸਾਹਿਬ ਨੇ ਗੁੱਸਾ ਕੀਤਾ, ਉੱਥੇ ਔਖੇ ਹੋ ਕੇ ਬੋਲੇ, ਕਹਿੰਦੇ ਤੁਸੀਂ ਕਿਵੇਂ ਤੋੜਤੀ, ਇਹ ਕੋਈ ਮਜ਼ਾਕ ਹੈ?
ਹੂੰ ਹੂੰ
ਕੈਬਨਿਟ ਸੈਕਟਰੀਏਟ ਦੇ ਵਿੱਚ ਲੱਗਿਆ ਹੋਇਆ ਬੰਦਾ ਕਿੰਨੀ ਸੈਂਸਿਟਿਵ ਪੋਜੀਸ਼ਨ ਤੇ ਹੈਗਾ, ਤੁਸੀਂ ਮਜ਼ਾਕ ਸਮਝ ਕੇ ਐਵੇਂ ਕਰੀ ਜਾਂਦੇ ਹੋਗੇ।
ਹੂੰ
ਤੁਸੀਂ 307 ਕਿਵੇਂ ਤੋੜ ਸਕਦੇ ਹੋ? ਤੁਸੀਂ ਤਾਂ ਇਨਵੈਸਟੀਗੇਸ਼ਨ ਕਰਨੀ ਸੀ।
ਹੂੰ ਬਿਲਕੁਲ।
ਔਰ ਉੱਥੋਂ ਫਿਰ ਉਹੀ ਗੱਲ ਹੈ ਨਾ ਕਿ ਜੱਜ ਸਾਹਿਬ ਕਹਿੰਦੇ ਵੀ ਤੁਹਾਡੇ ਵੱਸ ਦੀ ਗੱਲ ਨਹੀਂ, ਪੰਜਾਬ ਪੁਲਿਸ ਨੇ ਪਹਿਲਾਂ ਇੱਦਾਂ ਕੀਤਾ, ਕੋਈ ਇਨਸਾਫ ਦੀ ਗੱਲ ਨਹੀਂ ਹੋਣੀ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਤੁਸੀਂ ਇੱਕ ਬੜੀ ਗਲਤ ਰੋਂਗ ਜਿਹੜੀ ਹੈਗੀ ਆ ਉਹ ਪੇਸ਼ ਕਰ ਰਹੇ ਹੋਗੇ, ਉਦਾਹਰਣ ਪੇਸ਼ ਕਰ ਰਹੇ ਹੋ ਲੋਕਾਂ ਦੇ ਸਾਹਮਣੇ, ਇਹਦੇ ਨਾਲ ਕਲੈਸ਼ ਵੱਧ ਜਾਣਾ ਹੈਗਾ ਜਿਹੜਾ ਹੈਗਾ ਆਰਮੀ ਦਾ ਤੇ ਪੁਲਿਸ ਦਾ।
ਹੂੰ ਹੂੰ
ਉਹ ਕਹਿੰਦੇ ਹੁਣ CBI ਜਾਂਚ ਕਰੂਗੀ।
ਹੂੰ
ਔਰ CBI ਨੂੰ ਮੈਂ ਸਮਝਦਾ ਵੀ ਜੇ ਹੁਣ ਜਾਂਚ ਮਿਲੀ ਹੈ ਤਾਂ ਮੈਨੂੰ ਲੱਗਦਾ ਕਿ ਕੁਛ ਨਾ ਕੁਛ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਸੀਬੀਆਈ ਇੱਕ ਐਕਸਟਰਨਲ ਏਜੰਸੀ ਹੈਗੀ।
ਹੂੰ ਬਿਲਕੁਲ।
ਪੰਜਾਬ ਦਾ ਤੇ ਪੰਜਾਬ ਦੀ ਪੁਲਿਸ ਦਾ ਤੇ ਚੰਡੀਗੜ੍ਹ ਦੀ ਪੁਲਿਸ ਦਾ ਜਾਂ ਪੰਜਾਬ ਦੇ ਲੀਡਰਾਂ ਦਾ ਉਹਦੇ ਨਾਲ ਕੋਈ ਬਹੁਤਾ ਲੈਣਾ ਦੇਣਾ ਹੈ ਨਹੀਂ ਗਾ, ਮੈਂ ਸਮਝਦਾ ਗਾ। ਔਰ ਇਹ ਕਿਸੇ ਅੰਜਾਮ 'ਤੇ ਪਹੁੰਚਣਾ ਚਾਹੀਦਾ, ਜਿਹੜੇ ਬੰਦਿਆਂ ਨੇ ਗਲਤ ਕੀਤਾ ਉਹਨਾਂ ਨੂੰ ਉਨੀ ਕੁ ਸਜ਼ਾ ਤਾਂ ਮਿਲਣੀ ਚਾਹੀਦੀ ਜਿੰਨਾ ਗਲਤ ਕੀਤਾ ਹੈਗਾ।
ਨਾਲ ਹੀ ਗੱਲ ਯੁੱਧ ਨਸ਼ਿਆਂ ਵਿਰੁੱਧ ਜ਼ਰੂਰ ਕਰ ਲਈਏ, ਇੱਕ ਆਖਰੀ ਸਵਾਲ ਹੈ, ਕਿਉਂਕਿ ਜੇ ਕੱਲ੍ਹ ਵਿਧਾਨ ਸਭਾ ਸੈਸ਼ਨ ਦੀ ਗੱਲ ਕਰੀਏ ਤਾਂ ਉੱਥੇ ਕੈਬਨਿਟ ਮੰਤਰੀ ਸੋਹਨ ਨੇ ਬੋਲਦੇ ਇਹ ਕਿਹਾ ਕਿ ਅਸੀਂ ਤਕਰੀਬਨ ਪੰਜਾਬ ਦੇ 7000 ਪਿੰਡਾਂ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਆ ਉਹ ਚਲਾਈ ਹੈ, ਜਿਹੜੀ ਸਾਡੀ ਸਫਲ ਰਹੀ ਹੈ, ਤੇ ਜਿਨ੍ਹਾਂ ਦੇ ਵਿੱਚੋਂ ਪੰਜਾਬ ਦਾ 4500 ਪਿੰਡ ਐਸਾ ਆ ਜਿਹੜਾ ਅਸੀਂ ਨਸ਼ਾ ਮੁਕਤ ਕਰ ਚੁੱਕੇ ਹਾਂ। ਉਹ ਕਹਿੰਦੇ ਨੇ ਕਿ ਪੰਜਾਬ ਦਾ 4500 ਪਿੰਡ ਅਸੀਂ ਬਿਲਕੁਲ ਨਸ਼ਾ ਮੁਕਤ ਕਰਤਾ। ਉਹਨਾਂ ਨੇ ਵਿਰੋਧੀਆਂ ਨੂੰ ਇਹ ਵੀ ਕਿਹਾ ਕਿ ਤੁਹਾਨੂੰ ਲਿਸਟਾਂ ਵੀ ਦੇ ਦਿਆਂਗੇ, ਜਾ ਆਇਓ ਉੱਥੇ ਜਾ ਕੇ ਗੇੜਾ ਵੀ ਮਾਰ ਆਇਓ। ਬਹੁਤੇ ਪਿੰਡ ਤਾਂ ਐਸੇ ਨੇ ਜਿਨ੍ਹਾਂ ਦੇ ਮੂਹਰੇ ਬੋਰਡ ਵੀ ਜਿਹੜੇ ਲੱਗੇ ਨੇ। ਲੱਗਦਾ ਕਿ ਪੰਜਾਬ ਦਾ 4500 ਪਿੰਡ ਜਿਹੜਾ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕਹਿੰਦੇ ਨੇ ਕਿ ਨਸ਼ਾ ਮੁਕਤ ਹੋ ਗਿਆ, ਅਸਲ ਦੇ ਵਿੱਚ ਗਰਾਊਂਡ ਤੇ ਨਸ਼ਾ ਮੁਕਤ ਹੋਇਆ?
ਇਹ ਨਾ ਜੀ ਜਸ ਜੀ, ਇਹ ਨਾ ਇੱਕ ਪਾਰਟੀ ਨਹੀਂ ਹੈਗੀ, ਇਹ ਨਾ ਇੱਕ ਇਵੈਂਟ ਮੈਨੇਜਮੈਂਟ ਕੰਪਨੀ ਹੈ।
ਹੂੰ ਹੂੰ
ਉਹਨਾਂ ਨੇ ਇਵੈਂਟ ਬਣਾਉਣਾ ਹਰ ਦਿਨ, ਉਦੋਂ ਬਾਅਦ ਉਹ ਜਿੰਨਾ ਕੁ ਟਾਈਮ ਚੱਲਦਾ ਠੀਕ ਹੈ, ਜਦੋਂ ਕੋਈ ਉਹਦੇ 'ਚ ਫਿਰ ਬੇਇੱਜ਼ਤੀ ਹੋਣ ਲੱਗ ਜਾਂਦੀ ਹੈ, ਲੋਕ ਛਿੱਤਰ ਲੈ ਕੇ ਪੈ ਜਾਂਦੇ ਆ ਮਗਰ, ਫਿਰ ਇਹ ਨਵੀਂ ਕੋਈ ਘਾੜਤ ਘੜ ਲੈਂਦੇ ਆ ਯੁੱਧ ਨਸ਼ਿਆਂ ਵਿਰੁੱਧ।
ਹੂੰ ਹੂੰ ਹੂੰ
ਫਿਰ ਇਹਨਾਂ ਨੇ ਇਸ ਤੋਂ ਪਹਿਲਾਂ ਚਲਾਇਆ ਸੀ ਸਕੂਲਾਂ ਦੇ ਵਿੱਚ ਉਹ ਸਿੱਖਿਆ ਕ੍ਰਾਂਤੀ ਵਾਲਾ, ਫਿਰ ਉਸ ਤੋਂ ਬਾਅਦ ਆਹ ਬੇਅਦਬੀ ਵਾਲਾ ਆ ਗਿਆ।
ਸਿੱਖਿਆ ਕ੍ਰਾਂਤੀ। ਹਾਂ। ਹੂੰ ਹੂੰ
ਤੁਸੀਂ ਦੇਖੋ ਵੀ ਬੇਅਦਬੀ ਵਾਲਾ ਐਡਾ ਵੱਡਾ ਕਿੱਡਾ ਵੱਡਾ ਡਰਾਮਾ ਕੀਤਾ, 4 ਦਿਨਾਂ ਦਾ 5 ਦਿਨਾਂ ਦਾ ਸੈਸ਼ਨ, 10 ਕਰੋੜ ਰੁਪਏ ਖਰਾਬ ਕਰਤਾ ਇਹਨਾਂ ਨੇ ਲੋਕਾਂ ਦਾ।
ਹੂੰ ਹੂੰ
ਔਰ ਐਂਡ 'ਤੇ ਕੀ ਕਹਿੰਦੇ? ਕਹਿੰਦੇ 6 ਮਹੀਨਿਆਂ ਨੂੰ ਦੇਖਾਂਗੇ ਇੱਕ ਵਾਰ ਅਸੀਂ। ਤੁਸੀਂ ਪਹਿਲਾਂ ਹੀ ਯਾਰ ਉਹਦਾ ਖਰੜਾ ਬਣਾ ਕੇ ਉਹਦਾ ਬਿੱਲ ਦਾ, ਅਤੇ ਤੁਸੀਂ ਪਹਿਲਾਂ ਹੀ ਜਿਹੜੀਆਂ ਹੈਗੀਆਂ ਜਿਹੜੀ ਧਾਰਮਿਕ ਜਥੇਬੰਦੀਆਂ ਹੈਗੀਆਂ ਜਾਂ ਹੋਰ ਹੈਗੀਆਂ ਉਹਨਾਂ ਦਾ ਰਿਵਿਊ ਕਰਾ ਲਓ।
ਹੂੰ
ਆਹ ਡਰਾਮਾ ਬਸ ਕਰਤਾ ਵੀ ਹੁਣ ਲੋਕਾਂ ਨੂੰ ਹੋ ਗਿਆ ਵੀ ਇਹਨਾਂ ਨੇ ਬਿੱਲ ਪੇਸ਼ ਕਰਤਾ, ਹੁਣ ਆਪਾਂ ਬਸ ਜਿਹੜਾ ਮੀਡੀਆ ਚਲਾਉਣਾ ਸੀ ਚਲਾ ਲਿਆ, ਮੀਡੀਆ ਵਾਲਿਆਂ ਨੂੰ ਪੈਸੇ ਦੇ ਤੇ ਉਹਨਾਂ ਨੇ ਚਲਾਤਾ ਅਤੇ ਆਪਾਂ ਸੁਰਖਰੂ ਹੋ ਗਏ, ਇਵੈਂਟ ਆਪਣਾ ਪੂਰਾ ਹੋ ਗਿਆ। ਔਰ ਉਹੀ ਗੱਲ ਦੁਬਾਰਾ ਫੇਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਆਉਣੇ ਆ ਵੀ ਜਿਹੜੇ ਸੋਂਧ ਸਾਹਿਬ ਨੇਗੇ ਉਹ 4500 ਕਹਿੰਦੇ ਆ, ਮੈਂ ਕਹਿੰਦਾ 45 ਛੱਡੋ, 10 ਪਿੰਡ ਤੁਸੀਂ ਇਹੋ ਜਿਹੇ ਦੱਸੋ ਵੀ ਜਿਹਦੇ 'ਚ ਨਸ਼ਾ ਮੁਕਤ ਹੋ ਗਏ ਹੁਣ।
ਹੂੰ
ਬੋਰਡ ਤਾਂ ਮੈਂ ਲਾ ਦੇਣਾ ਸਾਰਿਆਂ 'ਤੇ, ਸਰਕਾਰ ਨੇ ਹੁਣ ਕਿੰਨੀ ਵਾਰੀ ਬੋਰਡ ਲਾਤਾ ਯੁੱਧ ਨਸ਼ਿਆਂ ਵਿਰੁੱਧ ਦੇ, 10-10 20-20 ਕਰੋੜ ਦੇ, 20-20 ਕਰੋੜ ਦੇ, ਪਿਛਲੀ ਵਾਰ 20 ਕਰੋੜ ਦੀਆਂ ਫਲੈਕਸਾਂ ਲਵਾਈਆਂ, ਉਸ ਤੋਂ ਬਾਅਦ ਦੁਬਾਰਾ ਟੀ-ਸ਼ਰਟਾਂ ਵੰਡੀਆਂ, ਉਸ ਤੋਂ ਬਾਅਦ ਫਲੈਕਸਾਂ ਲਵਾਈਆਂ, ਉਹਦੇ 'ਚ ਘਪਲਾ ਦੋ ਦੋ ਵਾਰ ਯੂਜ਼ ਕੀਤੀਆਂ।
ਹੂੰ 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 ਹੂੰ
ਬੋਰਡ ਦਾ ਕੀ ਹੈ? ਬੋਰਡ ਤਾਂ ਕੋਈ ਲਵਾ ਦੇ, ਐਕਚੁਅਲ ਤੇ ਗਰਾਊਂਡ 'ਤੇ ਕੀ ਹੈਗਾ?
ਹੂੰ
ਕਿਹੜੇ ਪਿੰਡ ਨੇ ਤੁਸੀਂ 45 10 ਮੈਨੂੰ ਗਿਣਾਓ ਵੀ ਕਿੱਥੇ ਨਸ਼ਾ ਬਿਲਕੁਲ ਨਹੀਂ ਹੈਗਾ।
ਹੂੰ
ਗੱਲ ਤਾਂ ਇਹ ਹੈ ਨਾ, ਪ੍ਰੈਕਟੀਕਲ ਕੀ ਹੋ ਰਿਹਾ?
ਹੂੰ
4500 ਪਿੰਡ ਕੁਛ ਵੀ ਕਹਿ ਦਿਓ। ਤੁਸੀਂ ਦੇਖਿਆ ਵੀ ਕਹਿੰਦੇ ਵੀ ਨਸ਼ਾ ਖਤਮ ਕਰਨਾ, ਇਹਨਾਂ ਨੇ ਡੇਟ ਦਿੱਤੀ ਸੀਗੀ 31 ਮਈ, 31 ਮਈ ਨਸ਼ਾ।
ਹੂੰ 31 ਮਈ, ਬਿਲਕੁਲ
ਉਦੋਂ ਬਾਅਦ ਕਿੰਨੀਆਂ ਹੀ ਹਜ਼ਾਰਾਂ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਵੀਡੀਓਜ਼ ਆ ਗਈਆਂ, ਸੈਂਕੜੇ ਆ ਗਈਆਂ ਵੀਡੀਓਜ਼, ਹਜ਼ਾਰਾਂ ਤਾਂ ਨਹੀਂ ਸੈਂਕੜੇ ਆਈਆਂ ਗਈਆਂ, ਜਿਹੜੇ ਲੋਕ ਮਰਦੇ ਪਏ ਨੇ ਨਸ਼ੇ ਦੇ ਨਾਲ, ਕਿੰਨੀਆਂ ਨਸ਼ਾ ਤਸਕਰਾਂ ਦੀਆਂ ਆ ਗਈਆਂ।
ਬਿਲਕੁਲ। ਹੂੰ ਹੂੰ 1 ਜੂਨ ਨੂੰ ਰੂੜੀ ਕਪੂਰੀ ਮੁੰਡਾ ਮਰਿਆ, 1 ਜੂਨ ਨੂੰ, 1 ਜੂਨ ਨੂੰ ਰੂੜੀ ਕਪੂਰੀ ਮੁੰਡਾ ਮਰਿਆ।
ਕੱਲ੍ਹ ਹੈ ਇੱਕ ਜੋ ਹਾਂ ਰੋਜ਼ ਮਰਦੇ ਆ।
ਹਾਂ,
ਆਹ ਮਾਨਸਾ ਦੇ ਵਿੱਚ ਕਿੰਨਾ ਸਾਡੇ ਆਮ ਹੈ ਨਸ਼ਾ ਇੱਥੇ, ਜਿੰਨਾ ਮਰਜ਼ੀ ਤੁਸੀਂ ਲੈ ਲਓ, ਜਿੰਨਾ ਮਰਜ਼ੀ ਇੱਥੇ ਜਿਹੜੇ ਮਰਜ਼ੀ ਥਾਂ ਤੋਂ ਤੁਸੀਂ ਦੇਖੋ, ਬਿਲਕੁਲ ਹੀ ਆਮ ਹੈ ਇੱਥੇ ਤਾਂ।
ਬਿਲਕੁਲ। ਹੂੰ
ਮੈਂ ਕਹਿੰਦਾ ਵੀ ਸਾਰੇ ਇਹਨਾਂ ਦੀ ਪਾਰਟੀ।
ਤੇ ਫਿਰ ਸੋਹਣ ਸਾਹਿਬ ਨੇ ਕਿਹੜੇ ਆਧਾਰ ਤੇ ਕਹਿਤਾ? ਆਖਰ ਕੈਬਨਿਟ ਮੰਤਰੀ ਨੇ, ਕੈਬਨਿਟ।
ਇਹ ਸੋਹਨ ਸਾਹਿਬ ਕੋਈ ਕੈਬਨਿਟ ਕੁਬਨਿਟ ਮੰਤਰੀ ਵਾਲਾ ਹਿਸਾਬ ਨਹੀਂ ਇਹਨਾਂ ਦਾ।
ਹਾਂ ਹੂੰ
ਇਹਨਾਂ ਨੂੰ ਪਰਚੀ ਤੇ ਲਿਖ ਕੇ ਆ ਜਾਂਦਾ ਵੀ ਸੋਹਨ ਸਾਹਿਬ ਤੁਸੀਂ ਅੱਜ ਆਹ ਬੋਲਣਾ।
ਹੂੰ
ਸੋਹਨ ਸਾਹਿਬ ਨੂੰ ਆਪਦੇ ਮਹਿਕਮੇ ਦਾ ਪੁੱਛ ਲਓ ਰਿਪੋਰਟ ਕਾਰਡ, ਉਹਨਾਂ ਨੂੰ ਆਪ ਹੀ ਨਹੀਂ ਪਤਾ ਹੋਣਾ ਵੀ ਸਾਡੇ ਮਹਿਕਮੇ 'ਚ ਕੀ ਚੱਲੀ ਜਾਂਦਾ।
ਹੂੰ
ਸ਼ਰਤ ਲਾ ਕੇ ਕਹਿੰਦਾ, ਸੋਹਨ ਸਾਹਿਬ ਨੂੰ ਪੁੱਛੋ ਉਹਦੇ ਮਹਿਕਮੇ ਦਾ ਰਿਪੋਰਟ ਕਾਰਡ ਵੀ ਕੀ ਹੈ, ਕੀ ਚੱਲ ਰਿਹਾ ਤੁਹਾਡੇ ਮਹਿਕਮੇ ਦੇ ਵਿੱਚ, ਕਿੱਥੇ ਕਿਹੜੇ ਪੈਸੇ ਲੱਗ ਰਹੇ। ਦਿੱਲੀ ਵਾਲੇ ਚਲਾ ਰਹੇ ਨੇ।
ਹੂੰ
ਇਹਨਾਂ ਨੇ ਇੱਕ ਨਵਾਂ ਮਹਿਕਮਾ ਬਣਾ ਕੇ ਵੀ ਇਹ ਹੁਣ ਓਵਰ ਸੁਪਰਵਾਈਜ਼ ਕਰਨਗੇ।
ਹੂੰ
50 ਬੰਦੇ ਤਾਂ ਇਹਨਾਂ ਨੇ ਲਾ ਰੱਖੇ ਹੈਗੇ ਡੀਸੀਆਂ ਤੇ ਐਸਐਸਪੀਆਂ ਦੇ ਉੱਤੇ, ਇੱਕ ਇੱਕ ਉੱਤੇ ਹਰ ਇੱਕ ਤੇ।
ਹੂੰ ਹੂੰ
ਉਸ ਤੋਂ ਬਾਅਦ ਹਰ ਇੱਕ ਮੰਤਰੀ ਦੇ ਉੱਤੇ ਇੱਕ ਬੰਦਾ ਲਾਇਆ ਹੋਇਆ ਹੈਗਾ, ਪ੍ਰਿੰਸੀਪਲ ਸੈਕਟਰੀ, ਸੈਕਟਰੀਆਂ ਦੇ ਉੱਤੇ, ਫਿਰ ਉੱਪਰ ਸਾਰੇ ਪੁਲਿਸ ਦੇ ਉੱਤੇ ਐਸਐਸਪੀਆਂ ਦੇ, ਡੀਐਸਪੀਆਂ ਦੇ, ਐਸਐਸਪੀਆਂ ਦੇ ਸਾਰੇ ਹੈੱਡਕੁਆਟਰ ਦੇ ਬੰਦੇ ਲਾਏ ਹੋਏ ਆ।
ਹੂੰ ਹੂੰ
ਉਹ ਸਾਰੇ ਬੰਦੇ ਕੰਟਰੋਲ ਕਰ ਰਹੇ ਨੇ ਦਿੱਲੀ ਤੋਂ ਬੁਲਾ ਕੇ।
ਹੂੰ
ਮਤਲਬ ਇਕੱਲਾ ਆਪਦੀ ਆਰਗੇਨਾਈਜੇਸ਼ਨ ਤਾਂ ਕੰਟਰੋਲ ਕਰਨੀ ਸੀ, ਚਲੋ ਉਹ ਤਾਂ ਇਹਨਾਂ ਦਾ ਪਰਸਨਲ ਮੈਟਰ ਹੈ, ਪਾਰਟੀ ਨੂੰ ਜਿਵੇਂ ਮਰਜ਼ੀ ਚਲਾਉਣ, ਪਰ ਸਰਕਾਰ ਨੂੰ ਕੰਟਰੋਲ ਕਰ ਰਹੇ ਨੇ।
ਹੂੰ
ਇਹਨਾਂ ਦੇ ਮੰਤਰੀਆਂ ਨੂੰ ਇਹ ਨਹੀਂ ਪਤਾ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਹੁਣ ਕੀ ਹੋਣਾ।
ਹੂੰ
ਤੁਹਾਨੂੰ ਕੀ ਲੱਗਦਾ ਸਾਰੇ ਫੈਸਲੇ ਭਗਵੰਤ ਮਾਨ ਜੀ ਤੋਂ ਪੁੱਛ ਕੇ ਕੀਤੇ ਜਾਂਦੇ ਨੇ? ਉਹਨਾਂ ਨੂੰ ਤਾਂ ਦੱਸਿਆ ਜਾਂਦਾ ਵੀ ਹੁਣ ਆਹ ਹੋਊਗਾ।
ਹੂੰ ਹੂੰ
ਇਸੇ ਤਰੀਕੇ ਮੰਤਰੀਆਂ ਦਾ ਹਾਲ ਹੈ, ਆਹ ਦੱਸਿਆ ਜਾਂਦਾ ਵੀ ਆਹ ਹੋਊਗਾ, ਚਾਹੇ ਉਹ ਲੈਂਡ ਪੂਲਿੰਗ ਹੈ। ਲੈਂਡ ਪੂਲਿੰਗ ਦਾ ਕੀ ਪਤਾ ਹੁਣ ਇਹਨਾਂ ਨੂੰ। ਇਹ ਤਾਂ ਹੁਣ ਦਿੱਲੀਓਂ ਆ ਕੇ ਪੈਸੇ ਇਕੱਠੇ ਕਰਨ ਦਾ ਰੋਹ ਹੈਗਾ ਵੀ ਹੁਣ ਲੋਕਾਂ ਦੀ ਫਸਲ ਹੈ, ਤੁਹਾਡਾ ਮੇਰੀ ਜ਼ਮੀਨ ਹੈ ਮੰਨ ਲਓ, ਉਹਦਾ ਮੈਨੂੰ ਕੋਈ 50-60 ਹਜ਼ਾਰ ਰੁਪਏ ਠੇਕਾ ਆਉਂਦਾ ਹੈਗਾ, 10 ਕਿੱਲੇ ਆ, ਉਹਦਾ 6 ਲੱਖ ਰੁਪਏ ਠੇਕਾ ਆ ਗਿਆ।
ਹੂੰ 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 ਬਿਲਕੁਲ।
ਮੈਂ ਇਹਨਾਂ ਨੂੰ ਦੇਤੀ, ਇਹਨਾਂ ਨੇ ਮੈਨੂੰ ਕੋਈ ਪੈਸੇ ਨਹੀਂ ਦਿੱਤੇ ਉਹਦੇ।
ਹੂੰ
ਉਹਦੇ ਬਦਲੇ ਕਹਿੰਦੇ ਜੀ ਤੁਹਾਨੂੰ ਅਸੀਂ ਪਲਾਟ ਦੇ ਦਾਂਗੇ।
ਹੂੰ
ਹੁਣ ਜਿਹੜੇ ਤੁਸੀਂ ਅਰਬਨ ਸਟੇਟਾਂ ਕੱਟੀਆਂ ਨੇ, ਚਾਹੇ ਉਹ ਮੋਹਾਲੀ ਦੀਆਂ ਨੇਗੀਆਂ, ਬਾਹਰਲੇ ਸੈਕਟਰ ਪਟਿਆਲੇ ਦੇ ਅਰਬਨ ਸਟੇਟਾਂ ਨੇ, ਤੁਹਾਡੇ ਬਠਿੰਡੇ ਕਿੰਨੀਆਂ ਜਿਹੜੀ ਅਰਬਨ ਸਟੇਟਾਂ ਹਜੇ ਤੱਕ ਨਹੀਂ ਪੂਰੀਆਂ ਹੋਈਆਂ, 10-10 20-20 ਸਾਲ, 25-25 ਸਾਲ ਬਾਹਰਲੇ ਸੈਕਟਰ ਕਿੱਥੇ, ਬਾਹਰਲੇ ਜਿਹੜੇ ਪਲਾਟ ਕਿੱਥੇ ਪੂਰੇ ਹੋਏ ਹਜੇ?
ਹੂੰ ਬਿਲਕੁਲ। ਹੂੰ
ਮਤਲਬ ਉਹ ਹੁਣ ਜਿਹੜੀ ਜ਼ਮੀਨ ਤੁਸੀਂ ਅਕਵਾਇਰ ਕਰ ਲਈ ਅੱਜ ਲੁਧਿਆਣੇ ਤੋਂ ਬਾਹਰ, ਚਾਹੇ ਜਗਰਾਉਂ ਵੱਲ ਹੈਗੀ, ਚਾਹੇ ਉਹ ਜਗਰਾਉਂ ਵਾਲੇ ਪਾਸੇ ਆ, ਚਾਹੇ ਬਠਿੰਡੇ ਤੋਂ ਬਾਹਰ ਕਿਤੇ ਵੀ ਕਰ ਲਈ, ਉਹ ਕਦੋਂ ਡਿਵੈਲਪ ਹੋਣੀ ਹੈ ਬਾਈ?
ਹੂੰ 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 ਹੂੰ
ਤੁਸੀਂ ਤਾਂ ਸਾਲ ਨੂੰ ਚਲੇ ਜਾਣਾ।
ਹੂੰ
ਤੁਸੀਂ ਤਾਂ ਲੋਕਾਂ ਤੋਂ ਜ਼ਮੀਨਾਂ ਲੈ ਕੇ ਰੀਅਲ ਸਟੇਟ ਦੇ ਜਿਹੜੇ ਵੇਚ ਦੇਣੀਆਂ ਨੇਗੀਆਂ, ਆਪਦਾ ਕਮਿਸ਼ਨ ਲੈ ਕੇ ਪਾਰ ਜਾਣਾ ਤੁਸੀਂ ਤੇ, ਜਿਹੜੀ ਠੱਗੀ ਮਾਰਨੀ ਹੈ ਮਾਰ ਕੇ ਪਾਰ ਜਾਣਾ।
ਹੂੰ
ਲੋਕਾਂ ਨੇ ਕਿਹਦੇ ਨਾਲ ਲੜਨਾ?
ਹੂੰ
ਠੇਕੇਦਾਰਾਂ ਨਾਲ ਲੜਨਾ। ਸਰਕਾਰ ਕਿਹਦੀ ਅੱਗੇ ਜਿਹਦੀ ਆਊਗੀ ਉਹਨਾਂ ਨਾਲ ਲੜਨਾ ਹੈਗਾ।
ਹੂੰ
ਔਰ ਜਿਹੜੀ ਡਿਵੈਲਪ ਹੋਣੀ ਹੈ ਹਜੇ, ਉਹ ਕੀ ਪਤਾ 10 ਸਾਲਾਂ ਨੂੰ ਹੋਊ, 20 ਸਾਲਾਂ ਨੂੰ ਹੋਊਗੀ। ਉਹ ਜਿਹੜਾ ਤੁਸੀਂ ਮੈਨੂੰ ਇੱਕ ਕਿੱਲੇ ਦੇ ਬਦਲੇ ਇੱਕ ਪਲਾਟ ਦਿੱਤਾ ਹੈਗਾ, ਉਹਦੀ ਵੈਲਿਊ ਕੀ ਪਤਾ ਕਦੋਂ ਵਧੂਗੀ।
ਹੂੰ
ਪਰ ਜਿਹੜੀ ਮੈਂ ਰੋਟੀ ਖਾਈ ਜਾਂਦਾ ਠੇਕੇ ਨਾਲ, ਚਾਹੇ ਉਹਦੇ ਫਸਲ ਕਰਕੇ, ਉਹ ਮੈਂ ਰੋਟੀ ਕਿਵੇਂ ਖਾਊਂਗਾ ਬਈ? ਇਹ ਤਾਂ ਲੁੱਟ ਹੈ, ਲੋਕਾਂ ਦੀ ਜ਼ਮੀਨ ਦੀ ਲੁੱਟ ਹੈ। ਇਸੇ ਤਰੀਕੇ ਇਵੈਂਟ ਕਰੀ ਜਾਂਦੇ ਪੈਰਲਲੀ, ਐਂ ਹੋ ਜੂ ਸੁਪਨੇ, ਕਾਗਜ਼ੀ ਸੁਪਨੇ।
ਹੂੰ
ਬਸ ਇਹਨਾਂ ਨੂੰ ਆਏਂ ਆ ਵੀ ਦਿੱਲੀਓਂ ਆ ਕੇ ਅਸੀਂ ਇਹ ਇਵੈਂਟ ਬਣਾ ਲਈ, ਨਾਲ ਤਾਂ ਪੈਸੇ ਖਾ ਲਈਏ, ਨਾਲੇ ਕੋਈ 2 ਰੁਪਈਏ ਕਿਸੇ ਪਾਸਿਓਂ ਇਕੱਠੇ ਕਰਕੇ ਨਾ, ਜਿਹੜਾ 1000 ਰੁਪਈਏ ਵਾਲਾ ਜਿਹੜਾ ਉੱਦਾਂ ਤੇ ਹੋ ਨਹੀਂ ਰਿਹਾ ਪੂਰਾ, ਵੀ 1100 ਰੁਪਈਏ ਵਾਲਾ ਜਿਹੜਾ ਇਹ ਹੈਗਾ ਲਾਸਟ ਵਾਲੇ 6 ਮਹੀਨਿਆਂ 'ਚ ਅਸੀਂ ਉਹ ਕਰ ਦਈਏ ਪੂਰਾ, ਵੀ ਉਹ ਕਿਤੋਂ ਪੈਸੇ ਆ ਜਾਣ, ਲੈਂਡ ਪੂਲਿੰਗ 'ਚੋਂ ਆ ਜਾਣ, ਚਾਹੇ ਹੋਰ ਪਾਸਿਓਂ ਘੜੀਸ ਲਈਏ ਪੈਸੇ, ਤੇ ਉਹ 6 ਮਹੀਨੇ 5-6 ਮਹੀਨੇ ਉਹ ਚਲਾ ਲਈਏ ਕਿਸੇ ਧੱਕੇ ਨਾਲ।
ਹੂੰ ਹੂੰ 1100 ਹੁਣ ਤਾਂ ਹੋ ਗਿਆ। ਹੂੰ ਹੂੰ ਪਰ ਸੋਹਣ ਸਾਹਿਬ ਤਾਂ ਇਹ ਕਹਿੰਦੇ ਨੇ, ਕਹਿੰਦੇ ਗੰਦ ਦੂਜਿਆਂ ਨੇ ਪਾਇਆ ਸੀ, ਉਹ ਗੰਦ ਸਾਫ਼ ਕਰਨ ਕਹਿੰਦੇ ਅਸੀਂ ਲੱਗਿਆ, ਕਹਿੰਦੇ ਸ਼ੁਕਰ ਮਨਾਓ ਤੁਸੀਂ ਕਿ ਪੰਜਾਬ ਦਾ ਗੰਦ ਅਸੀਂ ਸਾਫ਼ ਕਰ ਰਹੇ ਹਾਂ।
ਇਹ ਸੋਹਣ ਸਾਹਿਬ ਨੂੰ ਇਹ ਪੁੱਛਣ ਵਾਲਾ, ਸੋਹਣ ਸਾਹਿਬ ਇਹ ਕਿਵੇਂ ਤੁਸੀਂ ਗੰਦ ਕਿਵੇਂ ਸਾਫ਼ ਕੀਤਾ? ਸੋਹਣ ਸਾਹਿਬ ਨੂੰ ਇਹ ਪੁੱਛੋ ਵੀ ਤੁਹਾਡਾ ਕਿੰਨਾ ਹਿੱਸਾ ਹੈ, ਕਿਉਂਕਿ ਸੋਹਣ ਸਾਹਿਬ ਨੂੰ ਇਹ ਨਹੀਂ ਪਤਾ ਵੀ ਲੈਂਡ ਪੂਲਿੰਗ। ਤੁਸੀਂ ਇਹ ਪੁੱਛੋ ਸੋਹਣ ਸਾਹਿਬ ਨੂੰ ਵੀ ਜੇ ਇੱਕ ਬੰਦੇ ਨੇ ਮੰਨ ਲਓ 10 ਕਿੱਲੇ ਜਗਰਾਉਂ ਦੇ ਵਿੱਚ ਦੇਤੇ, ਤੁਸੀਂ ਉਹਦੀ ਅੱਜ ਇਨਕਮ ਬੰਦ ਹੋ ਗਈ ਨਾ, ਉਹਨੂੰ ਤੁਸੀਂ ਪਲਾਟ ਦੇਤਾ, ਇੱਕ ਦੁਕਾਨ ਦੇਤੀ, ਚਾਹੇ ਘਰ ਦੇਤਾ, ਉਹ ਕਦੋਂ ਉਹਦਾ ਪਲਾਟ ਦਾ ਰੇਟ ਵਧਣਾ?
ਹੂੰ
ਉਹਦੀ ਇਨਕਮ ਜਿਹੜੀ ਹੁਣ 10 ਕਿੱਲਿਆਂ ਦੀ ਮੰਨ ਲਓ ਉੱਥੇ 70-80 ਹਜ਼ਾਰ ਰੁਪਏ, 8-7-8 ਲੱਖ ਰੁਪਏ ਜਿਹੜਾ ਮਹੀਨੇ ਸਾਲ ਦਾ ਆਉਂਦਾ ਹੈਗਾ, ਉਹ ਆਉਂਦਾ ਸੀਗਾ, ਉਹ ਕਦੋਂ ਉਹ ਕਿਵੇਂ ਮਿਲੂਗਾ? ਕਦੋਂ ਪਲਾਟ ਦੇ ਰੇਟ ਵਧਣਗੇ? ਕਦੋਂ ਤੁਸੀਂ ਡਿਵੈਲਪ ਕਰੋਗੇ? ਕਦੋਂ ਉੱਥੇ ਪਲਾਟ ਵਿਕਣਗੇ? ਕਦੋਂ ਉਹਨਾਂ ਦੀ ਡਿਵੈਲਪਮੈਂਟ ਹੋਊਗੀ? ਕਦੋਂ ਉੱਥੇ ਤੁਸੀਂ ਲੈਂਡਸਕੇਪਿੰਗ ਕਰੋਗੇ? ਕਦੋਂ ਉੱਥੇ ਰੋਡ ਬਣਨਗੀਆਂ, ਸਟਰੀਟ ਲਾਈਟਾਂ ਲੱਗਣਗੀਆਂ? ਉਹ ਸਰ 10-20 ਸਾਲ ਦਾ ਪ੍ਰੋਜੈਕਟ ਹੈ, 20 ਸਾਲਾਂ ਬਾਅਦ ਵੀ ਨਹੀਂ ਪਤਾ ਵੀ ਉੱਥੇ ਕੋਈ ਡਿਵੈਲਪਮੈਂਟ ਹੋ ਕੇ ਰੇਟ ਵੱਧ ਜਾਣਗੇ। ਪਰ ਇਹਨਾਂ ਵਾਸਤੇ ਸੌਖਾ ਹੈ ਵੀ ਜ਼ਮੀਨ ਲੈ ਲਈ 25,000 ਕਿੱਲਾ, ਉਦੋਂ ਬਾਅਦ ਪ੍ਰਾਈਵੇਟ ਪਲੇਅਰਾਂ ਨਾਲ ਸੌਦੇ ਮਾਰ ਲਏ, ਉਹਨਾਂ ਤੋਂ ਕਮਿਸ਼ਨ ਲੈ ਲਿਆ। ਹੁਣ ਪ੍ਰਾਈਵੇਟ ਪਲੇਅਰਾਂ ਨੇ ਡਿਵੈਲਪ ਕਰਨਾ ਸਰਕਾਰ ਨਾਲ ਮਿਲ ਕੇ, ਕਦੋਂ ਕਰਨਾ, ਕਦੋਂ ਵਿਕਣਗੇ ਪਲਾਟ, ਕਦੋਂ ਨਹੀਂ ਹੋਊਗਾ, ਉਹ ਆਪ ਹੀ ਧੱਕੇ ਖਾਣ। ਇਹਨਾਂ ਨੇ ਕਿਹੜਾ ਸਰਕਾਰ 'ਚ ਰਹਿਣਾ, ਇਹਨਾਂ ਨੇ ਤਾਂ ਆਪਦਾ ਕਮਿਸ਼ਨ ਲੈ ਕੇ ਪਾਰ ਜਾਣਾ। ਇਸ ਕਰਕੇ ਮੈਂ ਕਿ ਸਾਰਿਆਂ ਨੂੰ ਕਹਿੰਦਾ ਵੀ ਜਿਹੜੇ ਵੀ ਤੁਸੀਂ ਆਪਦੇ ਸਰਕਾਰ ਮਗਰ ਲੱਗ ਕੇ ਕੋਈ ਆਪਦੇ ਜ਼ਮੀਨ ਦੇ ਲਈ ਜਿਹੜੇ 1-ਅੱਧਾ% ਲੋਕ ਹਾਂ ਵੀ ਕਰ ਰਹੇ ਹੋਣਗੇ, ਵੈਸੇ ਤਾਂ ਮੈਨੂੰ ਹੁਣ ਮੋਹਾਲੀ ਦਾ ਪਤਾ ਲੱਗਿਆ ਕਿ 8000 ਪਰਿਵਾਰਾਂ ਦੇ ਵਿੱਚੋਂ ਸ਼ਾਇਦ 20 ਬੰਦਿਆਂ ਨੇ ਹਾਂ ਭਰੀ ਆ, ਉਹ ਵੀ ਇਹਨਾਂ ਦੀ ਪਾਰਟੀ ਦੇ ਵਿੱਚੋਂ ਕੋਈ ਰਲ ਰੁਲ ਕੇ, ਉਹ ਬਿਲਕੁਲ ਫੇਲ ਹੋ ਗਈ ਉੱਥੇ ਵੀ। ਮੈਂ ਉਹੀ ਕਹਿੰਦਾ ਵੀ ਇਹਨਾਂ ਦੇ ਮਗਰ ਲੱਗ ਕੇ ਆਪਦੀ ਜ਼ਮੀਨ ਨਾ ਦਿਓ। ਤੁਸੀਂ ਕੋਈ ਆਪਦੀ ਜ਼ਮੀਨ ਜੇ ਕਿਸੇ ਨੇ ਵੇਚਣੀ ਵੀ ਹੈ, ਜਿਹਦੀ ਮਰਜ਼ੀ, ਕੋਈ ਪਹਿਲਾਂ ਹੀ ਪਲੈਨਿੰਗ ਹੈਗੀ ਆਪਦੀ ਇੰਡੀਵਿਜੂਅਲੀ, ਆਪਦੀ ਮਰਜ਼ੀ ਨਾਲ ਜੋ ਤੁਸੀਂ ਕਰਨਾ ਕਰੋ, ਪਰ ਇਹ ਲੈਂਡ ਪੂਲਿੰਗ 'ਚ ਨਾ ਫਸਾ ਕੇ ਬਹਿ ਜਾਓ, ਤੁਹਾਡੇ ਪੱਲੇ ਕੁਝ ਨਹੀਂ ਜੇ ਪੈਣਾ।
ਜੀ ਬਾਈ, ਬਹੁਤ ਬਹੁਤ ਧੰਨਵਾਦ ਸਮਾਂ।
Thank you ਜੀ, thank you.
ਸੋ ਮੇਰੇ ਨਾਲ ਬਾਈ ਮਾਨੀ ਗੋਇਲ ਹੋਰੀ ਸੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।